ਹਾਂ ਹਾਂ, ਸ਼ਾਮਾਂ ਨੂੰ ਲਿਆ ਦੀ ਚੰਗਾ ਫਿਰ। ਹਾਂ ਹਾਂ, ਸ਼ਾਮਾਂ ਨੂੰ ਲਿਆ ਦੀ। ਇਹ ਹੁਣ ਖਾਣੇ ਕਿੱਦਾਂ ਹੋਏ? ਉਹਨੇ ਵੇਖ ਕਿੱਦਾਂ ਟੰਗੇ ਈ ਓ। ਰੋਜੀ ਰੋਟੀ ਕਮਾਉਣ ਵਾਸਤੇ ਵੇਲਾ ਕਿੱਥੇ ਤੱਕ ਪਹੁੰਚ ਜਾਂਦੇ ਵਿਚਾਰੇ। ਏਦਾਂ ਹੀ ਸਾਡੇ ਨਿਆਣੇ ਗਏ ਬਾਹਰ, ਚਰਨਜੀਤ ਬਾਹਰ ਗਿਆ ਰੋਜੀ ਰੋਟੀ ਕਮਾਉਣ ਵਾਸਤੇ। ਏਦਾਂ ਹੀ ਇਹ ਆ, ਚੱਲ ਸਾਡੇ ਨਿਆਣੇ ਬਹਿਣਗੇ ਇਹਨਾਂ ਦੇ ਉੱਤੇ। ਹੁਣ ਮੈਂ ਆਪਣੇ ਦੋਹਤੇ ਵਾਸਤੇ ਤੇ ਦੋਹਤੀ ਵਾਸਤੇ ਲਿਆ, ਤੇ ਗਾਂਹ ਬਾਬਾ ਸਾਨੂੰ ਵੀ ਦਵੇ ਪੋਤੇ ਪੋਤੀਆਂ ਮਾਲਕ, ਫਿਰ ਮੈਂ ਉਹਨਾਂ ਵਾਸਤੇ ਖਰੀਦੂੰਗਾ। ਤੇ ਸੱਚੇ ਪਾਤਸ਼ਾਹ ਤੂੰ ਹੀ ਆ ਦੇਣੇ ਮਹਾਰਾਜ, ਤੇਰੇ ਘੜੀ ਦੇ ਘਰ ਵਿੱਚ ਕਿਸੇ ਗੱਲ ਦਾ ਘੱਟ ਨਹੀਂ, ਸਾਨੂੰ ਵੀ ਦੇ ਪੋਤੇ ਪੋਤੀਆਂ ਮਾਲਕਾ, ਅਸੀਂ ਵੀ ਖੜਾਈਏ ਸੱਚੇ ਪਾਤਸ਼ਾਹ। ਤੇ ਮੈਂ ਫੇਰ ਏਦਾਂ ਖਰੀਦ ਕੇ ਲਿਆਵਾਂ ਆਪਣੀਆਂ ਪੋਤੇ ਪੋਤੀਆਂ ਵਾਸਤੇ ਵੀ। ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ। ਚੱਲ ਇਹ ਆ, ਨਿਆਣੇ ਬਹਿ ਕੇ ਰੋਟੀ ਖਾਇਆ ਕਰਨਗੇ, ਗੁਰਵਰ, ਸਮਰੀਤ, ਤੇ ਮੁੜ ਕੇ ਜਿੱਦਣ ਪਿੰਡ ਜਾਣਗੇ, ਆਪਣੇ ਪਿੰਡ ਨੂੰ ਲੈ ਜਾਣਗੇ। ਹਾਂ।
ਮੰਮੀ, ਕਿੰਨੀਆਂ ਸੋਹਣੀਆਂ ਲੱਗਣ ਡਈਆਂ ਆ ਕੱਟੀਆਂ, ਇਹਨਾਂ ਦਾ ਤਾਂ ਕਲਰ ਹੀ ਬੜਾ ਪਿਆਰਾ ਜਿਹਾ ਲੱਗਣ ਡਿਆ ਹਨਾ।
ਹੋਰ ਖਾਣ ਨੂੰ ਵੀ ਬੜੀਆਂ ਸਵਾਦ ਹੁੰਦੀਆਂ ਸੁੱਖ।
ਚੱਲ ਮੰਮੀ, ਖਾ ਕੇ ਵੇਖਾਂਗੇ।
ਆਹੋ।
ਪਰ ਬਹੁਤ ਸੋਹਣੀਆਂ ਲੱਗਣ ਡਈਆਂ ਆ।
ਹੁਣ ਇਹ ਆ ਨਾ, ਜਰਾ ਕੁ ਧੁੱਪੇ ਰੱਖ ਦਿੰਨੇ ਆ ਨਾ, ਮੁੜ ਕੇ ਫਿਰ ਮਸਾਲਾ ਰਲਾਉਣੀ ਆ ਬਾਅਦ ਚ ਮੈਂ।
ਹਾਂ, ਇੱਕ ਗੱਲ ਹੋਰ ਵੇਖੀ ਜੇ ਨੋਟ ਕੀਤੀ? ਇੱਧਰ ਵੇਖੋ, ਕੰਟਰਾਸਟ ਕਿੱਡਾ ਸੋਹਣਾ ਬਣ ਡਿਆ ਇਹਨਾਂ ਦਾ।
ਸਹੀ ਗੱਲ ਆ।
ਹਨਾ ਮੰਮੀ?
ਮੈਚਿੰਗ।
ਜਿੱਦਾਂ ਸਾਡੇ ਉਹ ਬੂਟੇ ਨਾਲ ਹਰੇ ਉਹ ਪੱਤੇ ਤੇ ਖੱਟੇ ਉਹਨੂੰ ਫੁੱਲ ਲੱਗੇ।
ਹੂੰ।
ਓਦਾਂ ਦੇ।
ਅਮਨ।
ਹਾਂਜੀ ਮੰਮੀ।
ਪੁੱਤ, ਧੋ ਕੇ ਪਾਤੇ ਆ?
ਆਹ ਲੱਗੀ ਪਾਉਣ।
ਅੱਛਾ, ਤੇ ਏਦਾਂ ਦਾ ਅਚਾਰ ਤੁਸੀਂ ਬਣਾਇਆ ਕਦੀ?
ਨਹੀਂ ਮੰਮੀ, ਸਾਡੇ ਤਾਂ ਨਹੀਂ ਬਣਾਉਂਦੇ ਉੱਧਰ।
ਹਾਏ, ਉਧਰ ਕੀ ਖਾਂਦੇ ਆ ਫਿਰ?
ਨਹੀਂ, ਖਾਧਾ ਜ਼ਰੂਰ ਆ, ਬਟ ਬਣਾਈਦਾ ਨਹੀਂ ਆ।
ਲੈ।
ਬਣਿਆ ਬਣਾਇਆ ਹੀ ਲਿਆਂਦੇ ਹੁੰਦੇ ਮੰਮੀ।
ਅੱਛਾ।
ਪਾਇਆ ਪੂਇਆ ਨਹੀਂ ਏਦਾਂ।
ਚੱਲ ਅੱਛਾ, ਹੁਣ ਖਾ ਕੇ ਵੇਖੀ ਤੂੰ ਕਿੰਨਾ ਸਵਾਦ ਵਾ।
ਕੋਈ ਗੱਲ ਨਹੀਂ ਮੰਮੀ, ਮੈਨੂੰ ਤਾਂ ਅਚਾਰ ਓਦਾਂ ਵੀ ਬੜਾ ਪਸੰਦ ਆ।
ਆਹ ਵੇਖੀ ਕਿੰਨਾ ਵਧੀਆ ਬਣਦਾ ਵਾ। ਹੁਣ ਅਸੀਂ ਥੋੜਾ ਜਿਹਾ ਬਣਾ ਕੇ ਲੱਗੇ ਆ ਨਾ ਬਣਾਉਣ ਅਜੇ, ਮੁੜ ਕੇ ਫਿਰ ਥੋੜਾ ਜਿਹਾ ਵੱਧ ਲੈ ਕੇ ਬਣਾਵਾਂਗੇ।
ਹਾਂਜੀ।
ਮਿਰਚਾਂ ਵੀ ਵੱਧ ਲਵਾਂਗੇ ਤੇ ਆ ਵੀ ਵੱਧ ਲਵਾਂਗੇ ਗਲਗਲਾਂ, ਹਨਾ?
ਕੋਈ ਨਹੀਂ, ਖਾ ਕੇ ਦੇਖੂੰਗੀ, ਜੇ ਵਧੀਆ ਲੱਗਾ ਫਿਰ ਹੋਰ ਲਿਆਵਾਂਗੇ।
ਹਾਂ, ਫਿਰ ਹੋਰ ਲੈ ਆਵਾਂਗੇ, ਕੋਈ ਗੱਲ ਨਹੀਂ। ਕਿੱਥੇ ਤੇਰਾ ਡੈਡੀ ਚਲ ਗਿਆ ਵਾ? ਨਹੀਂ ਮੁੜ ਕੇ ਮੁੜਿਆ ਹੀ ਨਹੀਂਗਾ।
ਕਿਉਂ, ਡੈਡੀ ਤੋਂ ਬਿਨਾਂ ਤੁਹਾਡਾ ਜੀ ਨਹੀਂ ਲੱਗਦਾ?
ਭੈਣਾ, ਜੀ ਤੇ ਲੱਗਦਾ ਵਾ, ਪਰ ਫੇਰ ਵੀ ਜਦੋਂ ਬੰਦਾ ਪਤਾ ਹੀ ਵੀ ਘਰੇ ਰਹਿਣ ਡਿਆ ਤੇ ਕਿੰਨੇ ਚਿਰਾਂ ਦਾ ਗਿਆ ਵਾ। ਮਨਜੋਤ ਕਿੱਥੇ ਆ?
ਆ ਮੰਮੀ, ਮੈਂ ਵੀ ਇੱਥੇ ਹੀ ਆ।
ਲੈ, ਤੂੰ ਕਿੱਥੋਂ ਨਿਕਲਿਆ ਵਾ?
ਮੈਂ ਖਾ ਲਿਆ ਸੰਤਰਾ ਜਿਹਾ।
ਮੇਰੀ ਗੱਲ ਸੁਣੋ, ਅੱਗੇ ਤੋਂ ਜਦੋਂ ਡੈਡੀ ਜਾਊਗਾ ਨਾ ਕਿਤੇ, ਨਾਲ ਹੀ ਚੱਲ ਜਿਆ ਕਰੋ ਤੁਸੀਂ ਬਾਹਰ।
ਹਾਂ, ਕੱਖ ਨਹੀਂ ਹਾਲ ਤੇਰਾ ਸੁੱਖ। ਟੀਚਰਾਂ ਕਰੀ ਦਿੰਦੇ ਆ ਕੋਈ ਟਾਈਮ ਟਾਈਮ ਨਾਲ, ਕੋਈ ਵਿਆਹ ਸ਼ਾਦੀ, ਕੋਈ ਪ੍ਰੋਗਰਾਮ ਤੇ ਫੇਰ ਲੋਕੀ ਟੀਚਰਾਂ ਕਰਦੇ ਹੁੰਦੇ ਆ। ਤੂੰ ਤੇ ਘਰੇ ਟੀਚਰਾਂ ਕਰਦੀ ਰਹਿੰਦੀ ਆ ਮੈਨੂੰ।
ਕੀ ਹੋ ਗਿਆ?
ਲੈ।
ਸਿਰ ਦਾ ਸਾਈਂ ਤੁਹਾਡੇ।
ਤੇ ਸਿਰ ਦਾ ਸਾਈਂ ਤੇ ਹੈਗਾ, ਓਦਾਂ ਮੈਂ ਪੁੱਤ ਪੁੱਛਿਆ, ਮੈਂ ਕਦੇ ਦਾ ਗਿਆ ਤੇ ਆਇਆ ਨਹੀਂ, ਕਿੱਥੇ ਚਲ ਗਿਆ ਵਾ?
ਮੰਮੀ।
ਉਹ ਤੇ ਤੁਸੀਂ ਮਿੰਟ ਮਿੰਟ ਬਾਅਦ ਉਹਦਾ ਰਹਿੰਦੇ ਹੀ ਹੋ।
ਲੈ।
ਨਹੀਂ, ਉਹ ਕਿੱਦਾਂ ਉਹਨੂੰ ਪੁੱਛਣ ਡੇ ਭਾਈ, ਉਹਨੂੰ ਪੁੱਛਣ ਡੇ, ਪੁੱਤ ਆਹ ਅਚਾਰ ਖਾਧਾ ਵਾ ਤੂੰ?
ਉਹਦਾ ਕੱਲ ਦਾ ਭਰਾ ਕੀ ਆ ਗਿਆ, ਡਰੀ ਜਾਣ ਡਈ, ਏਡੀ ਡਰਪੋਕ ਆ ਨਾ ਕਿਤੇ ਮੰਮੀ।
ਸੁੱਖ ਲਾਡਲੀ ਨੋ ਹੀ।
ਆਹ ਵੇ ਪੁੱਤ, ਖਾ ਕੇ ਵੇਖੀ, ਕੋਈ ਨੀ ਅਗਲੀ ਵਾਰੀ ਤਾਂ ਆਪਾਂ ਨਾ ਨਿੰਬੂ ਮਿਰਚਾਂ ਮਾਸ਼ਾ ਵੱਧ ਲਿਆਵਾਂਗੇ। ਗੁੱਸਾ
ਭੈਣਾ।
ਅਜੇ ਅਜੇ ਤੇ ਸੁੱਖ ਆਇਆ ਏਡਾ ਕੁ ਵਾ, ਜੇ ਵੱਡਾ ਆਇਆ ਤਾਂ ਫੇਰ।
ਬੜਾ ਚੜ੍ਹਨ ਡਿਆ ਸੀ। ਹਾਂ, ਇਹਨੇ ਅੰਦਰੋਂ ਹੀ ਨਹੀਂ ਬਾਹਰ ਆਉਣਾ।
ਨਹੀਂ ਨਹੀਂ ਭੈਣਾ, ਮੇਰੀ ਗੱਲ ਸੁਣ ਲਾ, ਡਰਨਾ ਚੰਗਾ ਅੱਜ ਕੱਲ ਦੇ ਜ਼ਮਾਨੇ 'ਚ।
ਹਾਂ। ਨਿੱਕੇ ਜਿਹੇ ਨੇ ਡਰਾਤੀ ਆਣ ਕੇ।
ਹਾਂ,
ਨਿੱਕੇ ਜਿਹੇ ਦੀ ਗੱਲ ਨਹੀਂ, ਉਹਦੇ ਵਿਚਾਰਾ ਕੁਛ ਬੋਲਿਆ ਹੀ ਨਹੀਂ ਸੁੱਖ, ਉਹ ਤੇ ਮੁੰਡਾ ਹੈ ਹੀ ਬੀਬਾ ਵਾ।
ਹੈਂ।
ਲੈ
ਆ ਗਿਆ ਸ਼ੇਰ ਦਾ ਸਾਈਂ।
ਆ ਲੋ, ਆ ਲੋ।
ਨਾ ਉਹ
ਇਹ
ਡੈਡੀ ਜੀ, ਕਿਤੇ ਜਾਇਆ ਨਾ ਕਰੋ, ਮੰਮੀ ਦਾ ਜੀ ਨਹੀਂ ਲੱਗਦਾ।
ਕਿਉਂ?
ਹਾਂ,
ਆ ਕਿਹਦੇ ਵਾਸਤੇ ਲਿਆਂਦੀਆਂ ਵਾ?
ਇਹ ਮੈਂ ਆਪਣੇ ਦੋਤੇ ਵਾਸਤੇ ਤੇ ਦੋਹਤੀ ਵਾਸਤੇ।
ਲੈ
ਮੈਂ ਬਹਿਣਗੇ ਇੱਥੇ ਤੇ ਨਾਲੇ ਰੋਟੀ ਖਾਇਆ ਕਰਨਗੇ, ਨਾਲੇ ਇੱਥੇ ਲਿਖਿਆ ਕਰਨਗੇ।
ਉੱਥੇ ਬਹਿ ਜਾਓ, ਉੱਥੇ ਹੋ ਕੇ ਬਹਿ ਜਾਓ।
ਪਹਿਲਾਂ ਨੌ ਦੇ ਸਾਈਨ ਕਰਾ ਲਓ।
ਚੱਲ ਕੋਈ ਨੀ।
ਹੈਂ,
ਆਹੋ।
ਹੈਂ?
ਨਹੁੰ ਦੇ ਸਾਈਨ ਕਰਾ ਲਓ ਆਂਦਾ ਪਹਿਲਾਂ।
ਨਹੀਂ, ਨੋ ਵਿਚਾਰੀ ਨੇ ਕੀ ਆਖਣਾ ਵਾ, ਕੋਈ ਗੱਲ ਨੀ ਗੀ।
ਆ ਵਿਚਾਰੀ ਆ ਗਏ ਉਹ।
ਤੇ ਡੈਡੀ ਜੀ, ਕਿੰਨੇ ਦੀਆਂ ਆਈਆਂ ਆ?
ਪੁੱਤ, ਨਿਆਣੇ ਨੇ ਬਹਿਣਾ ਵਾ ਤੇ ਕੋਈ ਗੱਲ ਨੀ ਕਿ ਤੁਸੀਂ ਇੱਥੇ, ਮੇਰਾ ਖਿਆਲ ਆ ਉਹ ਗੱਲ ਵੀ ਤੁਸੀਂ ਫਲ ਖਾਣਾ ਕਿ ਬੂਟੇ ਗਿਣਨੇ ਆ? ਕਿੰਨੇ ਦੀਆਂ ਹੋਣ?
ਮੈਂ ਤੁਹਾਡੀ ਲੋੜ ਤੇ ਕਾਪੀ ਤੇ ਲੈਣਾ ਵੀ ਹੋਣਾ ਨਾ।
ਕਿੰਨੀਆਂ ਸੋਹਣੀਆਂ ਲੱਗਣ ਡਈਆਂ।
ਨਹੀਂ, ਕੋਈ ਨੀ, ਨਹੀਂ ਲਿਖਦੀ ਨਹੁੰ।
ਇੰਨੇ ਘਰਾਂ ਦੇ ਪੈਸੇ ਆਏ ਅੱਜ।
ਮੈਂ ਉਹਨੂੰ ਆਖਿਆ, ਮੈਂ ਕਿਹਾ ਵੱਡੀਆਂ ਵੀ ਲਿਆ ਕੇ ਦਵੀਂ ਸਾਨੂੰ।
ਅੱਛਾ, ਕਿੱਥੋਂ ਲੱਭੀਆਂ ਵਾ ਇਹ ਤੁਹਾਨੂੰ?
ਵੱਡੀਆਂ
ਕਿੱਥੋਂ ਭਾਈ ਮਿਲ ਗਿਆ ਵਾ?
ਮੈਂ ਉਹ ਨਹਿਰ ਤੇ ਹੀ ਆਖਣ ਡਿਆ ਸਵੇਰ ਦੀ ਬੋਣੀ ਨਹੀਂ ਹੋਈ ਬਾਪੂ, ਤੇ ਮੈਂ ਕਿਹਾ ਲਿਆ ਮੈਨੂੰ ਦੇ ਦੇ ਆਹ ਨਿੱਕੀ ਨਿੱਕੀਆਂ, ਮੈਨੂੰ ਸੋਹਣੀਆਂ ਬੜੀਆਂ ਲੱਗੀਆਂ।
ਹੂੰ। ਅੱਛਾ। ਨਹੀਂ, ਅੱਛਾ।
ਤੇ ਮੈਂ ਕਿਹਾ ਵੱਡੀਆਂ ਹੈਗੀਆਂ ਤਾਂ ਅਸੀਂ ਸਮਾਨ ਲਾਇਆ ਉੱਥੇ ਪਿੰਡ ਲਾਗੇ।
ਅੱਛਾ।
ਤੇ ਆਖੇਗਾ ਮੈਂ ਸ਼ਾਮ ਨੂੰ ਦੇ ਜੂਗਾ।
ਵੱਡੀਆਂ ਕਿੰਨੀਆਂ ਮੰਗਾਈਆਂ ਡੈਡੀ ਜੀ?
ਦੋ।
ਦੋ ਕੁਰਸੀਆਂ, ਦੋ ਕਿਹਦੇ ਵਾਸਤੇ?
ਇੱਕ ਮੈਂ ਮੰਗਾਈ ਆਪਣੇ ਵਾਸਤੇ, ਇੱਕ ਮੰਗਾਈ ਤੇਰੀ ਮਾਂ ਵਾਸਤੇ।
ਅੱਛਾ। ਤੇ ਸਾਡੇ ਵਾਸਤੇ?
ਤੇ ਉਹਨਾਂ ਤੇ ਹੀ ਬਹਿ ਜਿਓ, ਤੇ ਕੰਮ ਵੀ ਕਿਸੇ ਨੇ ਕਰਨਾ ਹੀ ਆ ਪੁੱਤ, ਕਿ ਕੁਰਸੀਆਂ ਤੇ ਬੈਠੇ ਰਹਿਣਾ।
ਪਰ ਪਹਿਲਾਂ ਤੁਹਾਡੇ ਮੂੰਹ ਚੋਂ ਕੀ ਨਿਕਲਣ ਲੱਗਾ ਸੀ?
ਇੱਕ
ਅਮਨ ਵਾਸਤੇ।
ਵੇਖਿਆ, ਉਹ ਗੱਲ ਦੱਬ ਗਏ ਆ,
ਤੇ ਮੈਂ ਦੱਸ ਗੱਲ
ਤੇ ਗੱਲ ਵਲ ਪਾ ਗਏ ਨਾ।
ਹਾਂ, ਵੇਖ ਲਓ ਭਾਈਆ, ਹੁਣ ਆਪਾਂ ਨੀ ਆ, ਫਿਰ ਧੀਆਂ ਰਹਿ ਗਈਆਂ।
ਗੱਲ ਦੱਬ ਗਏ, ਵੇਖਿਆ।
ਪੁੱਤ ਧੀਆਂ ਹੀ ਆ, ਉਹਨਾਂ
ਤੇ ਹੋਰ
ਹਾਂ।
ਕੁਰਸੀਆਂ ਤੇ ਦੋ ਹੋਣਗੀਆਂ, ਕਦੀ ਉਹ ਬਹਿ ਗਏ, ਕਦੀ ਤੁਸੀਂ ਬਹਿ ਗਈਆਂ, ਤਾਂ ਕੀ ਹੋ ਗਿਆ ਪੁੱਤ?
ਨਾ ਤੇ ਅਮਨ ਦਾ ਹੀ ਨਿਕਲਣ ਲੱਗਾ ਸੀ ਨਾ, ਸੁੱਖ ਤੇ ਮਨਪ੍ਰੀਤ ਨੀ ਨਾ ਆਇਆ ਮੂੰਹ ਦੇ ਉੱਤੇ।
ਪੁੱਤ ਤੁਸੀਂ ਮੇਰੀਆਂ ਧੀਆਂ ਵਾਂ, ਇਹ ਆ ਵੀ ਤੁਸੀਂ ਬਗਾਨੇ ਘਰ ਚਲ ਗਈਆਂ, ਉਹ ਮੇਰੀ ਅਸਲੀ ਧੀ ਆ।
ਚੱਲ ਮੈਂ ਕਹਿਣਾ, ਮੈਂ ਕਹਿਣਾ ਮਨਪ੍ਰੀਤ ਨੂੰ ਕਿ
ਉਹ ਪੁੱਤ ਵਾ। ਹਾਂ।
ਹੂੰ।
ਪਾ ਬੈਗ ਕੱਪੜੇ, ਅਸੀਂ ਚੱਲੀਏ।
ਨਾ ਭਾਈਆ, ਦੱਸ
ਨਹੀਂ
ਆਹ ਨਹੀਂ,
ਤੁਸੀਂ ਕਿੱਥੇ ਜਾਣਾ?
ਨਹੀਂ ਨਹੀਂ ਨਹੀਂ,
ਹਾਂ
ਜੇ ਹੁਣ ਸਾਰੀਆਂ ਗੱਲਾਂ ਧੀਆਂ ਨੂੰ ਕਹੀ ਜਾਈਏ ਨਾ, ਫਿਰ ਨੂੰਹ ਵੀ ਗੁੱਸਾ ਕਰਦੀ ਆ, ਆਖਣਾ ਮੇਰਾ ਨਾਂ ਹੀ ਨਹੀਂ ਲੈਂਦੇ।
ਉਹ ਦੱਸ,
ਸਾਰੀਆਂ ਹੀ ਗੱਲਾਂ ਬਦਲ ਗਈਆਂ ਅੱਜ ਭਾਈਆ, ਵੇਖ ਲਾ।
ਹਾਂ, ਤਾਂ ਸਾਰਾ ਕੁਝ ਉਹਦਾ ਹੀ ਆ।
ਭਰਾਵਾ ਬਦਲਣੀਆਂ ਪੈਂਦੀਆਂ ਵਾ, ਭੈਣਾਂ ਬਦਲਣੀਆਂ ਹੀ ਪੈਂਦੀਆਂ ਵਾ।
ਹਾਂ।
ਐ ਆਂਦੀਆਂ ਡਰ ਗਈਆਂ ਤੁਸੀਂ ਜੋਬਨ ਕੋ, ਆਂਦਾ ਏਡਾ ਆਇਆ ਤਾਂ ਡਰ ਗਈ। ਮਾਤਾ ਜੇ ਏਡਾ ਆਉਂਦਾ ਤੇ ਫਿਰ ਤੂੰ ਕੀ ਕਰਦੀ?
ਡਰਨ ਦੀ ਗੱਲ ਨਹੀਂ ਹੈਗੀ।
ਹੂੰ।
ਮੈਂ ਨਹੀਂ ਚਾਹੁੰਦਾ ਕਿ ਮੇਰੇ ਇੱਥੇ ਕੁੜਮਾਂ ਤੱਕ ਇਹੋ ਜਿਹੀਆਂ ਗੱਲਾਂ ਪਹੁੰਚਣ। ਉਹ ਵੇਖ ਲਾ, ਆਇਆ ਤੇ ਹੈਗਾ ਹੀ ਆ ਨਾ, ਤੇ ਬੜੀ ਮਨ ਨੂੰ ਹੋਰ ਤਰ੍ਹਾਂ ਹੋਇਆ ਵੀ ਵੇਖ ਗੱਲ ਸੁਣ ਕੇ ਭੈਣ ਦੀ, ਭੈਣ ਨੇ ਫੋਨ ਕੀਤਾ ਤੇ ਉਸੇ ਵੇਲੇ ਉੱਡ ਕੇ ਆ ਗਿਆ।
ਤੇ ਘਰ ਦੇ ਵਿੱਚ ਸਾਡੇ ਕੋਈ ਗੱਲ ਵੀ ਨਹੀਂ ਕੀ।
ਵਾਕਈ ਓਦਾਂ ਆਇਆ ਤੇ ਉੱਡ ਕੇ ਹੀ ਆ।
ਉੱਡ ਕੇ ਆਉਣ ਵਾਲੀ ਗੱਲ ਹੋਈ ਆ, ਉੱਡ ਕੇ ਆਉਣ ਵਾਲੀ ਗੱਲ ਹੋਈ।
ਸੁੱਖ, ਉਹਨੂੰ ਪਤਾ ਲੱਗ ਗਿਆ ਨਾ।
ਗੱਲ ਪਹੁੰਚੀ ਨਹੀਂ ਕੁੜਮਾ ਦਾ ਨਾ।
ਹੈ।
ਹਾਂ।
ਉਹਦਾ ਕੁੜਮਾ ਤੁਸੀਂ ਜਾਓਗੇ ਨਾ, ਬੜੀ ਮੁਸ਼ਤਾਂ ਕਰਕੇ ਜਾਓਗੇ ਤੁਸੀਂ।
ਨਹੀਂ ਨਹੀਂ, ਏਦਾਂ ਹੀ ਆ ਫਿਰ, ਇੱਜ਼ਤ ਤੇ ਤਾਂ ਹੀ ਬਣਦੀ ਆ ਨਾ ਲੈ ਵੀ।
ਤੇ ਬੜੀ ਬਣਾਈ ਤੁਹਾਡੀ। ਚਲ ਠੀਕ ਆ।
ਨਹੀਂ ਲੈ।
ਕਰੋ ਸਿਫਤਾਂ।
ਹਾਂ।
ਚੱਲ ਕੋਈ ਨਹੀਂ, ਨਿਆਣੀ ਸਿਆਣੀ ਆ, ਨਿਆਣੀ ਸਿਆਣੀ ਉਹ ਵੀ, ਅਮਨ ਵੀ
ਪਰ ਹੁਣ ਵੇਖ ਲਾ ਹੁਣ ਜਵਾਈ।
ਆਪਾਂ ਤੇ ਮੰਮੀ ਬੁੱਢ ਬਲੇਟਾਂ ਹੋ ਗਈਆਂ, ਸਾਡੇ ਤੇ ਆ ਗਏ ਧੌਲੇ ਤੇ ਉਹ
ਨਿਆਣੀ ਸਿਆਣੀ, ਕੋਈ ਨਹੀਂ।
ਨਿਆਣੀ ਆ, ਇਹਨੂੰ ਨਿੱਪਲ ਲੈ ਕੇ ਦੋ ਉਹਨੂੰ।
ਨਿਆਣੀ ਆ। ਹਾਂ, ਉਹ ਨਿਆਣੀ ਆ ਤੇ ਗੱਲ ਵੀ ਸਹੀ ਆ ਭਾਈ ਇਹਦੀ ਕਿ।
ਸੁੱਖ, ਸੁੱਖ, ਗੱਲ ਸੁਣ ਸੁੱਖ, ਉਹ ਮੇਰੀ ਵੀ ਗੱਲ ਸੁਣ।
ਹੁਣ ਜਵਾਈ ਭਾਈ ਆ, ਬੰਦਾ ਕੀ ਆਖੇ ਇਹਨੂੰ, ਨਹੀਂ ਤੇ ਮੈਂ ਇਹਨੂੰ ਦਵਾਂ ਮੋੜ ਕੇ ਜਵਾਬ। ਤੇ ਫੇਰ ਲੱਗਣੀਆਂ ਇਹਨੂੰ ਮਿਰਚਾਂ।
ਜਦੋਂ ਮਨਜੋਤ ਏਦਾਂ ਗੱਲ ਕਰਦਾ ਹੁੰਦਾ ਨਾ, ਉਹ ਗੱਲ ਵਾ ਚੁੱਕਦਾ ਥੋੜੀ ਜੀ ਤੇ ਏਦਾਂ ਤੂੰ ਵੀ ਨਾ ਗੱਲ ਨੂੰ ਅਸਮਾਨ ਤੇ ਚਾੜ ਦਿਆ ਕਰੋ ਗੱਲ ਨੂੰ, ਗੱਲ ਸੋਚਿਆ ਕਰੋ, ਸਮਝਿਆ ਕਰੋ ਗੱਲ।
ਐਵੇਂ ਚੁੱਕਦਾ। ਜਾਓਗਾ ਡੈਡੀ।
ਇਹ ਪਤਾ ਕੀ ਆਂਦੀ ਆ? ਬੋਲੀ ਮੈਂ ਪਾਵਾਂ, ਤੁਸੀਂ ਚੁੱਕ ਲਓ ਮੇਰੀਓ ਭੈਣਾਂ। ਅਜੇ ਉਹ ਗੱਲ ਮਗਰੋਂ ਕਰਦਾ, ਪਹਿਲਾਂ ਚੁੱਕ ਲੈਂਦੀ।
ਹਾਂ, ਤੇ ਕੱਲ ਤੱਕ ਤੇ ਉਹਦੀ ਬੋਲੀ ਤੇ ਨੱਚਣ ਡਈ ਹੈ ਮੰਮੀ।
ਇਹ ਬਹਿ ਜਾ, ਟਿਕ ਕੇ ਬਹਿ ਜਾ।
ਫਿਰ ਮੇਰੇ ਨਾਲ ਖੇਡੋ।
ਸਮਨੀ, ਮੈਂ ਹੁਣ ਖੇਡਣਾ ਵਾ?
ਹਾਂ।
ਗੁਰਵਰ ਨਾਲ ਖੇਡ ਬਾਹਰ ਜਾ ਕੇ ਜਾ।
ਹਾਏ, ਉਹ ਸਾਡਾ ਖੇਡਦਾ ਮੇਰੇ ਨਾਲ, ਉਹਦਾ ਮੈਂ ਨਾ ਚਿੜੀ ਉੱਡ ਕਾਰਡ ਖੇਡਣੀ ਹਨਾ, ਪਰ ਉਹ ਮੇਰੇ ਨਾਲ ਗਰਮੀ ਚ ਸ਼ੂ ਵਿੱਚ ਸਾਡਾ ਖੇਡਦਾ।
ਮੈਂ ਨਾ ਲੱਗੀ ਲਸਣ ਦਾ ਅਚਾਰ ਪਾਉਣ, ਮੰਮੀ ਹੋਣੀ ਇੱਥੇ ਬੈਠ।
ਫਿਰ ਮੈਨੂੰ ਸੈਂਡਵਿਚ ਬਣਾ ਦਿਓ।
ਸੈਂਡਵਿਚ ਅਮਨ ਕੋ ਬਣਾ ਲਾ, ਮਾਮੀ ਕੋ।
ਚਲ ਕੋਈ ਨੀ, ਮੈਂ ਬਣਾ ਦਿੰਨੀ ਆ।
ਆਹੋ, ਤੂੰ ਬਣਾ ਦੇ, ਓਦਾਂ ਮੈਂ ਬਣਾ ਦੇਣਾ ਸੀ।
ਹਾਂ।
ਫਿਰ ਮੈਂ ਕਿਹਾ ਹੁਣ ਮੰਮੀ ਦੂਜੇ ਜਿਹੜੇ ਡਏ ਆ ਅਚਾਰ ਚੂਰ ਕੱਟਣ, ਤੇ ਮੈਂ ਨਾਲ ਲੱਗਦੇ ਲਸਣ ਦਾ ਪਵਾ ਲਾਂ।
ਲਸਣ ਦਾ ਅਚਾਰ?
ਤੂੰ ਨੀ ਖਾਧਾ ਕਦੀ?
ਨਹੀਂ ਦੀਦੀ, ਮੈਂ ਤੇ ਨਹੀਂ ਕਦੀ ਵੀ ਖਾਧਾ, ਨਾ ਹੀ ਮੈਨੂੰ ਪਸੰਦ।
ਤੁਹਾਡੇ ਉੱਥੇ ਨੀ ਬਣਾਉਂਦੇ?
ਨਹੀਂ ਨਹੀਂ, ਬਣਾਉਂਦੇ ਬਣਾਉਂਦੇ ਤੇ ਹੋਣੇ ਆ, ਘਰੇ ਨਹੀਂ ਓਦਾਂ ਮੰਮੀ ਨੂੰ ਵੀ ਨਹੀਂ ਪਸੰਦ, ਜੋ ਦਾਦੀ ਹੁੰਦੇ ਸੀ ਉਹ ਬਣਾ ਬਣੂ ਲੈਂਦੇ ਸੀ। ਆ ਪਤਾ ਨਹੀਂ, ਮੈਂ ਨਹੀਂ ਕਦੀ ਖਾਧਾ, ਮੈਨੂੰ ਤੇ ਓਦਾਂ ਹੀ ਬੜਾ ਭੈੜਾ ਲੱਗਦਾ ਲਸਣ।
ਅੱਛਾ। ਨਾ, ਬਣਨ ਤੋਂ ਬਾਅਦ ਬੜਾ ਸਵਾਦ ਬਣਦਾ ਈ ਉਹ। ਉਹਦਾ ਫਿਰ ਤੁਹਾਡੇ ਇਲਾਕੇ 'ਚ ਬਣਾਉਂਦੇ ਨੀ ਹੋਣੇ।
ਹਾਂ, ਮੈਨੂੰ ਦੀਦੀ, ਮੈਨੂੰ ਸਬਜ਼ੀਆਂ 'ਚ ਨਹੀਂ ਪਸੰਦ ਹੈਗਾ ਤੇ ਮੈਂ ਅਚਾਰ ਕਿੱਥੋਂ ਖਾ ਲੈਣਾ, ਮੈਨੂੰ ਨਹੀਂ ਪਸੰਦ।
ਨਹੀਂ, ਉਹਦੇ ਬੜੇ ਫਾਇਦੇ ਈ ਉਹ, ਖਾਈ ਦੀ ਇੱਕ ਦੋ ਇੱਕ ਅੱਧੀ ਤੁਲੀ ਆ।
ਫਾਇਦੇ ਤੇ ਹੁਣ ਮੈਨੂੰ ਨਾ ਬੜੀ ਉਹਦੀ ਸਮੈਲ ਜੀ ਬੜੀ ਭੈੜੀ ਲੱਗਦੀ, ਮੈਨੂੰ ਨਹੀਂ ਚੰਗਾ ਲੱਗਦਾ। ਚਲੋ ਕੋਈ ਨਹੀਂ, ਕੱਟ ਲਓ ਤੁਸੀਂ, ਬਣਾ ਲਓ ਤੇ ਮੈਂ ਕੋਈ ਬਣਾ ਦੇਣੀ ਇਹਨੂੰ ਫਿਰ ਸਾਨੂੰ।
ਅੱਛਾ ਅੱਛਾ। ਨਾ, ਮੇਰੇ ਸਹੁਰੇ ਤੇ ਬੜਾ ਪਾਉਂਦੇ ਆ। ਉਹ ਰੋਜ਼ ਖਾਣਾ ਹੀ ਹੁੰਦਾ ਉਹਨਾਂ ਨੇ।
ਆਹਾਂ। ਅੱਛਾ ਅੱਛਾ। ਉਹ ਤੇ ਮੰਮੀ ਤੇ ਉਹ ਵੀ ਲੱਗੇ ਆ, ਕਿਤਾ ਨਿੰਬੂ ਦਾ ਪਾਉਣ ਲੱਗੇ ਹੋਰ।
ਹਾਂ। ਉਹ ਗਲਗਲ ਦਾ ਤੇ ਮਿਰਚਾਂ ਦਾ।
ਅੱਛਾ ਅੱਛਾ।
ਹਾਂ।
ਹਾਂ, ਮੰਮੀ ਵੀ ਪੁੱਛਣ ਡਏ ਸੀ ਮੈਨੂੰ।
ਤਿੰਨ ਚਾਰ।
ਹੂੰ।
ਆਹੋ, ਵੀ ਕਹਿੰਦੇ ਤੁਹਾਡੇ ਉੱਧਰ ਪਾਉਂਦੇ, ਮੈਂ ਕਿਹੜਾ ਬਾਹਰੋਂ ਆਈ ਆ।
ਅੱਛਾ ਅੱਛਾ।
ਆਹੋ, ਸਾਡੇ ਵੀ ਪਾਉਂਦੇ ਆ, ਅਸੀਂ ਵੀ ਖਾਈਦਾ ਹੀ ਆ।
ਮਮਾ, ਸਾਡੇ ਤਿੰਨ।
ਹਾਂ।
ਪਰ ਉਹ ਹੁਣ ਪਹਿਲਾਂ ਦਾਦੀ ਹੁੰਦੇ ਸੀ, ਉਹ ਬਣਾ ਬਣੂ ਲੈਂਦੇ ਸੀ। ਹੁਣ ਦਾਦੀ ਡੈਥ ਹੋ ਗਈ ਆ ਤੇ ਫਿਰ ਮੰਮੀ ਘੱਟ ਵੱਧ ਹੀ ਪਾਉਂਦੇ, ਮੰਮੀ ਨੀ ਬਣਾਉਂਦੇ, ਫਿਰ ਆਪਾਂ ਬਣਿਆ ਬਣਾਇਆ ਹੀ ਲੈ ਆਈਦਾ ਹੁੰਦਾ।
ਅੱਛਾ। ਅੱਛਾ ਅੱਛਾ।
ਹਾਂਜੀ।
ਫਿਰ ਟੱਬਰ ਦੇ ਵਿੱਚ ਨੀ ਉਹ ਬਣੇ ਬਣਾਏ ਨਾ ਵਾਰਾ ਖਾਂਦਾ।
ਆਹੋ, ਇਹ ਤੇ ਆ, ਸਾਡੇ ਕਿਹੜਾ ਤੁਹਾਨੂੰ ਪਤਾ ਹੀ ਉੱਥੇ ਕਿਹੜਾ ਇੰਨੇ ਜ਼ਿਆਦਾ।
ਹੂੰ। ਹਾਂ।
ਮਮਾ, ਸਾਡੇ ਤਿੰਨ ਤਿੰਨ ਚਾਰ ਬਣਨੇ, ਮਿਰਚਾਂ ਦਾ, ਫਿਰ ਉਹ ਗਲਗਲ ਦਾ।
ਹੂੰ। ਉਹ ਪੁੱਤ ਮਿਕਸ ਹੋਣਾ ਵਾ ਨਾ।
ਹੈ।
ਹਾਂ। ਹੁਣ ਤੇ ਹਰ ਘਰ ਦੇ ਵਿੱਚ ਅਚਾਰ, ਹਰ ਘਰ ਦੇ ਵਿੱਚ ਅਚਾਰ ਬਣਨ ਡਿਆ ਵਾ। ਪਤਾ ਵਾ ਜਨਾਨੀਆਂ ਨੇ ਬਣਾਉਣਾ ਹੁੰਦਾ ਵਾ। ਹੁਣ ਹਰ ਜਨਾਨੀ ਲੈ ਕੇ ਅਚਾਰ ਬੈਠੀ ਆ ਵੀ ਅੱਜ ਇਹਦਾ ਬਣਾ ਲਈਏ ਤੇ ਅੱਜ ਉਹਦਾ ਬਣਾ ਲਈਏ। ਸਵਾਦ ਸਾਰਿਆਂ ਨੇ ਲਾਉਣੇ ਹੁੰਦੇ ਆ।
ਮੈਨੂੰ ਤੇ ਮਿਰਚਾਂ ਦਾ ਬੜਾ ਪਸੰਦ ਆਉਂਦਾ, ਮਿਰਚਾਂ ਦਾ ਵਧੀਆ ਲੱਗਦਾ।
ਚੱਲ ਕੋਈ ਨੀ, ਫਿਰ ਪੈਣ ਹੀ ਡਿਆ।
ਹਾਂਜੀ ਹਾਂਜੀ।
ਚੱਲ ਫਿਰ ਤੂੰ ਬਣਾ ਦੇ ਇਹਨੂੰ।
ਚਲ ਮੈਂ ਬਣਾ ਦੇਣੀ, ਕੋਈ ਨੀ, ਕਰੋ ਤੁਸੀਂ ਕੰਮ।
ਹਾਂ, ਤੇ ਮੈਂ ਫਿਰ ਲੈ ਲਾਂ। ਹੂੰ।
ਮੈਂ ਖੇਡਣ ਲੱਗੀ।
ਸਮਰੀਤ, ਆ ਤੂੰ ਕੀਤਾ ਨਾ।
ਕੀ?
ਅੱਗੇ ਅਮਨ ਬੋਲਦੀ ਸੀਗੀ ਕੱਲ ਵੀ ਮੱਖੀਆਂ ਵੜ ਜਾਂਦੀਆਂ ਸਾਰੀਆਂ ਅੰਦਰ।
ਮੈਂ ਨਹੀਂ ਖੋਲਿਆ।
ਹੋਰ ਕਿੰਨੇ ਖੋਲਿਆ?
ਮੈਨੂੰ ਨਹੀਂ ਪਤਾ, ਮੈਂ ਥੋੜਾ ਖੋਲਿਆ ਹੈ। ਹਰ ਵਾਰ ਥੋੜਾ ਮੈਂ ਖੋਲਦੀ ਆ।
ਲੈ ਫੜ, ਅੰਦਰ ਲੈ ਜਾ ਤੇ ਉੱਥੇ ਢੱਕ ਦੇ ਤੇ ਮੁੜ ਕੇ ਬਾਅਦ ਚ ਮੈਂ ਮਸਾਲਾ ਰਲਾਉਣੀ ਆ।
ਲਿਆਓ।
ਹਾਏ।
ਲੈ ਆ ਦੀਦੀ ਕੀ ਲੈ ਆਈ ਹੁਣ?
ਆ ਕਿੰਨੇ ਲਿਆਂਦੀਆਂ ਜੇ?
ਡੈਡੀ ਲੈ ਕੇ ਆਏ ਦੀਦੀ, ਇੱਕ ਗੁਰੂਵਰ ਵਾਸਤੇ ਤੇ ਇੱਕ ਸਹਿਜ ਵਾਸਤੇ, ਸਮਰੀਤ ਵਾਸਤੇ।
ਬੱਲੇ।
ਲੈ ਸਮਰੀਤ ਨੇ ਤੇ ਸ਼ੁਰੂਆਤ ਕਰਤੀ ਆ।
ਬਹਿ ਗਈ ਕਿ ਮੇਰੀ ਧੀ?
ਆਹੋ।
ਮੰਮੀ, ਆ ਫੜੋ।
ਕੀ ਆ ਪੁੱਤ?
ਲਸਣ ਹੈ, ਚਾਰ ਬਣਾਈਏ ਇਹਦਾ ਵੀ।
ਨੀ ਭੈਣਾ, ਮੈਂ ਤਾਂ ਜੇ ਇਹੋ ਹੀ ਮਹਾਂ ਚੀਰ ਚੂਰ ਕੇ ਥੱਕ ਗਈ ਆ ਤੇ ਹੁਣ ਤੁਸੀਂ ਇਹ ਵੀ ਨੀ ਕੰਮ ਕਰ ਸਕਦੀਆਂ ਇੰਨਾ ਵੀ?
ਲੈ।
ਤੇ ਕਰਾ ਦਿੰਨੀ ਨਾਲ, ਜਾ ਤੂੰ ਆ ਅੰਦਰ ਆ ਦੇ।
ਮੈਂ ਰੱਖ ਆਉਂਦੀ, ਮੈਂ ਨੀ ਛਿੱਲਣਾ, ਪਰ ਹੱਥਾਂ 'ਚੋਂ ਸਮੈਲ ਆਉਂਦੀ ਲਸਣ ਦੀ।
ਤੈਨੂੰ ਪਤਾ ਇਹਨਾਂ ਇਹ ਛਿੱਲਿਆਂ ਦੇ ਨੇਲ ਬੜੇ ਵੱਧਦੇ ਆ।
ਸੱਚੀ?
ਤੇ ਹੋਰ।
ਚੱਲ ਆ ਗਈ ਫਿਰ ਮੈਂ।
ਆ ਜਾ, ਆ ਜਾ।
ਮੰਮਾ।
ਵੇਖਿਆ ਮੰਮੀ, ਏਦਾਂ ਗੁਣ ਦੱਸੋ ਨਾ ਚੀਜ਼ਾਂ ਦੇ, ਵੇਖੀ ਕੰਮ ਹੁੰਦਾ ਝੱਟ।
ਮੰਮਾ।
ਮੰਜ ਭੱਜੀ ਆਓ।
ਨਾਲੇ ਇਹ ਤੁਸੀਂ ਹੁਣ ਬਣਾ ਕੇ ਨਾ।
ਉਹਦੀ ਗੱਲ ਸੁਣ ਕੀ ਆਖਣ ਡਈ।
ਸੱਚੀ ਵੱਜਦੇ ਆ?
ਪੁੱਤ ਹੋਰ ਇਹਨਾਂ ਨੂੰ ਕਹਿੰਦੇ ਹੁੰਦੇ, ਜੇ ਕਿਸੇ ਦੇ ਵਿਆਹ ਤੇ ਨੀ ਨਾ ਨੇਲ ਵਧਣ ਡੇ ਤੇ ਉਹ ਲਸਣ ਰੋਜ਼ ਰੋਜ਼ ਲਾਇਆ ਕਰੇ।
ਅੱਛਾ, ਇਹ ਵੀ ਗੱਲ ਹੁੰਦੀ ਆ?
ਹਾਂ।
ਮੈਨੂੰ ਫਿਰ ਇੰਨੀਆਂ ਗੱਲਾਂ ਦਾ ਨਹੀਂ ਪਤਾ।
ਨਾਲੇ ਮੰਮੀ, ਇਹ ਇਹੋ ਤੇ ਪਾਉਣ ਦਾ ਫਾਇਦਾ ਵਾ।
ਹੂੰ
ਉਹ ਤੇ ਚਾਰ ਨੇ ਤੁਹਾਨੂੰ ਖੰਘ ਤੇ ਜ਼ੁਕਾਮ ਕਰਨਾ ਵਾ, ਕੋਈ ਪਤਾ ਵਾ?
ਹੂੰ ਹੂੰ
ਤੇ ਆਹੋ ਲਸਣ ਦਾ ਚਾਰ ਪਾਵਾਂਗੇ, ਇਹਨੇ ਤੇ ਫਾਇਦਾ ਕਰਨਾ ਵਾ।
ਅੱਛਾ, ਚੱਲ ਫੇਰ ਤੇ ਭਾਵੇਂ ਮੈਨੂੰ ਔਖੀ ਹੋ ਕੇ ਛਿੱਲਣਾ ਪਵੇ, ਫਿਰ ਤੇ ਮੈਂ ਛਿੱਲ ਦਿੰਨੀ ਆ।
ਹਮ। ਤੇ ਮੈਂ ਤੇ ਅੰਦਰ ਅਮਨ ਨੂੰ ਪੁੱਛਿਆ, ਮੈਂ ਕਿਹਾ ਅਮਨ, ਤੁਹਾਡੇ ਉੱਥੇ ਪਾਉਂਦੇ ਸੀਗੇ?
ਕੀ?
ਕਹਿੰਦੀ ਮੈਂ ਬੜੀ ਆਈ ਆ ਵਲਾਇਤ ਵਿੱਚ, ਜਿਹੜਾ ਮੈਨੂੰ ਬਾਹਰ ਵੀ ਪੁੱਛੀ ਜਾਂਦੇ ਜੇ ਤੇ ਅੰਦਰ ਵੀ ਤੁਸੀਂ ਵੀ ਪੁੱਛੀ ਜਾਂਦੇ ਤੇ ਚਾਰ ਪਾਉਂਦੇ ਆ। ਕਹਿੰਦੀ ਤੁਸੀਂ ਸਾਨੂੰ ਸਮਝ ਕੇ ਕੀ ਰੱਖਿਆ ਵਾ?
ਹਾਏ, ਮੈਂ ਤੇ ਆਪ ਪੁੱਛ ਲਿਆ ਇੱਥੇ, ਮੈਨੂੰ ਕੀ ਪਤਾ ਸੀਗਾ, ਤੂੰ ਨਾ ਪੁੱਛਦੀ ਆ ਫਿਰ ਸਗੋਂ।
ਤੁਸੀਂ ਪੁੱਛਿਆ ਸੀਗਾ?
ਆਹੋ, ਇੱਥੇ ਪੁੱਛ ਲਿਆ ਕਿ ਆਂਦੀ ਮੈਨੂੰ ਖਾ ਲੈਨੀ, ਮੈਨੂੰ ਸਵਾਦ ਲੱਗਦਾ, ਪਰ ਅਸੀਂ ਕਦੀ ਪਾਇਆ ਨੀ ਏਦਾਂ ਦਾ, ਅਸੀਂ ਬਣਿਆ ਬਣਾਤਾ ਹੀ ਲਿਆਉਂਦੇ ਆ।
ਕੀ ਹੋਇਆ ਹੁਣ?
ਤੇ ਲੈ ਦੱਸ, ਆਪ ਨੀ ਪਾ ਸਕਦੇ ਘਰੋਂ?
ਇਹਨੇ ਵੀ ਪੁੱਛ ਲਿਆ ਈ ਵੀ ਚਾਰ ਤੁਸੀਂ ਪਾਉਂਦੇ ਏਦਾਂ ਦਾ।
ਕੀ? ਹਾਂ।
ਮੈਂ ਕਿਹਾ ਲਸਣ ਦਾ ਚਾਰ ਪਾਇਆ ਕਦੀ? ਮੈਂ ਕਿਹਾ ਫਿਰ ਵੀ ਚੱਲ ਹਰ ਇੱਕ ਦੀ ਆਪੋ ਆਪਣੀ ਰੈਸਪੀ ਹੁੰਦੀ ਆ।
ਹਾਏ, ਉਹਨੇ ਕਹਿਣਾ ਮੈਨੂੰ ਫਿਰ ਇੱਕ ਚੱਜੀ ਸਮਝਦੇ।
ਉਸ ਤਰ੍ਹਾਂ ਚੱਜ ਵਾਲੀ ਵੀ ਕਿੱਧਰੋਂ ਆ ਹੁਣ ਤੇ ਉਹ ਗੱਲ ਵੀ ਜਿੱਦਾਂ ਆਂਦੇ ਹੁੰਦੇ ਆ ਵੀ ਚੋਰ ਦੀ ਮਾਂ ਦੇ ਬੁੱਕਲ 'ਚ ਮੂੰਹ, ਵੀ ਚੱਲ ਜੋ ਕੁਛ ਹੋ ਗਿਆ ਠੀਕ ਆ, ਵੀ ਚੁੱਪ ਹੀ ਕਰ ਜਾਓ, ਚੁੱਪ ਹੀ ਕਰ ਜਾਓ।
ਇੱਥੇ ਰੱਖੀ ਜਾਣੇ ਜੇ।
ਚੱਜ ਵੀ ਕਿੱਧਰੋਂ ਆ ਫਿਰ?
ਮੈਨੂੰ ਵੀ ਆਂਦਾ ਯਾਰ।
ਮਾਸਾ ਮਾਸਾ ਗੱਲ ਤੇ ਫੋਨ ਕਰ ਕਰ ਸੱਦਦੀ ਆ।
ਮੰਮੀ, ਹੁਣ ਗੱਲ ਸੁਣੋ, ਹੁਣ ਕੱਲ ਦੀ ਬੜੀ ਹੋ ਗਈ ਜੇ ਬੇਇੱਜ਼ਤੀ, ਜੇ ਤੁਸੀਂ ਮਹਿਸੂਸ ਕਰੋ ਤੇ ਫੇਰ ਤੇ ਹੁਣ ਨੀ ਇਹੋ ਜਿਹੀ ਕੋਈ ਵੀ ਗੱਲ ਕਰਨੀ ਵੀ ਜਿਹਦੇ ਨਾਲ ਉਹਦੇ ਭਰਾ ਭਰੂ ਨੂੰ ਫੇਰ ਆਉਣਾ ਪਵੇ।
ਤੇ ਪਰ ਉਹਨੂੰ ਵੀ ਸਮਝਾ ਦੇ ਨਾ ਵੀ ਤੂੰ ਵੀ ਨਾ ਹੁਣ ਕੋਈ ਗੱਲ ਕਰੀ ਕਿਸੇ ਕਿਸਮ ਦੀ ਵੀ।
ਮੈਂ ਤੇ ਹਜੇ ਮੇਰਾ ਤਾਂ ਬੰਦਾ ਨੀ ਜਾਣ ਨੂੰ ਮੰਨਣ ਡਿਆ, ਮੈਂ ਨੀ ਸਮਝਾਉਣਾ।
ਮੈਨੂੰ ਪਤਾ ਗੁੱਸਾ ਜ਼ਿਆਦਾ ਕਿਹੜੀ ਗੱਲ ਦਾ ਆਇਆ ਸੀ?
ਮੈਂ ਹੂੰ।
ਜਿਹੜੀਆਂ ਇੱਥੋਂ ਇਹਨੇ ਸਾਡੀ ਵੀਡੀਓ ਬਣਾਈ ਆ, ਉਸੇ ਗੱਲ ਤੇ ਹੀ ਮੈਨੂੰ ਅੱਗ ਲੱਗੀ ਆ। ਓਦਾਂ ਮੈਂ ਕੋਈ ਗੱਲ ਨੀ ਸੁੱਖ ਕਰਦੀ ਥੋੜੇ ਕੀਤਿਆ ਕਿਉਂ ਵੀ ਗੱਲਾਂ ਕਰੋ ਤੇ ਉਸੇ ਵੇਲੇ ਚੱਲ ਮੇਰੇ ਭਾਈ ਖੂਨ ਸਹਿਣ ਡੈ ਪਈਦਾ ਵਾ। ਇਹ ਜਿਹੜੀਆਂ ਫੋਟੋ ਖਿੱਚ ਖਿੱਚ ਕੇ ਕਿੱਥੇ ਕਿੱਥੇ ਪਾਤੀਆਂ ਹੋਣਗੀਆਂ, ਉਹ ਸੋਭਾ ਦਿੰਦੀਆਂ ਵਾ ਗੱਲਾਂ ਹੈ?
ਨਹੀਂ ਮੁੱਕਦੀਆਂ ਇਹ ਥੋੜਾ ਜਾਂਦੀਆਂ ਵਾਂ। ਨਾ, ਇਹ ਤੇ ਕਿੱਥੋਂ ਜਾਣੀਆਂ ਵਾ?
ਕੀ
ਮੰਮੀ ਕੀ ਕਹਿੰਦੇ ਨੇ, ਨੌਵਾਂ ਚ ਰਹਿੰਦੇ ਆ?
ਫੋਟੋਆਂ ਵੀਡੀਓ।
ਕੀ?
ਫੋਟੋਆਂ ਵੀਡੀਓ ਜਾਂਦੀਆਂ ਨੇ, ਜਿੱਥੇ ਮਰਜ਼ੀ ਪਾ ਦੋ।
ਮੈਂ ਕਿਹਾ ਮਤਲਬ ਇਹ ਜ਼ਿਆਦਾ ਥੋੜਾ ਜਾਣ ਦਿੰਦੀਆਂ ਵਾ।
ਹਾਂ, ਇਸੇ ਗੱਲ ਦਾ ਮੈਨੂੰ ਗੁੱਸਾ ਚੜਿਆ ਈ ਉਹ ਜ਼ਿਆਦਾ, ਓਦਾਂ ਮੈਨੂੰ ਨਹੀਂ ਕੋਈ ਗੱਲ ਵੀ।
ਮੰਮੀ ਕੀ ਆਂਦੇ ਹੁੰਦੇ ਸਿਆਣੇ, ਨੌਵਾਂ ਚ ਰਹਿੰਦੀਆਂ ਵਾਂ?
ਹਾਂਜੀ।
ਹਾਂ ਪੁੱਤ।
ਕੀ ਨਵਾਂ ਚ ਰਹਿੰਦੀਆਂ?
ਆ ਤਾਂ ਛਿੱਲਣ ਜਾਣ ਡਿਆ।
ਗੰਨ ਆ ਗਈ ਸੋਹਣਿਆ।
ਚੱਲ ਪੁੱਤ ਤੂੰ ਰਹਿਣ ਦੇ, ਏਦਾਂ ਕਰ ਤੂੰ ਜਾ।
ਉਹ ਨਵਾਂ ਚ ਨਹੀਂ ਰਹਿੰਦੀਆਂ ਉਹ
ਮੇਰਾ ਗੁਰਵਰ ਬੁਲਾਉਣ ਡਿਆ ਮੈਂ ਆ ਕੇ।
ਤੇ ਓਦਾਂ ਹੀ ਕਹਿ ਦਿੰਦੇ ਹੁੰਦੇ ਵੀ ਜੇ ਕੋਈ ਨਾ ਸਮਝੇ ਤੇ ਕਹੀਦਾ ਤੇਰੇ ਢਿੱਡ 'ਚ ਵਾ ਤੇ ਮੇਰੇ ਨਹੁੰਆਂ 'ਚ ਆ, ਜਦੋਂ ਆਪਾਂ ਕਿਸੇ ਦੀ ਗੱਲ ਨੂੰ ਸਮਝ ਲੈਂਦੇ ਆ ਉਹ ਤਾਂ ਕਰਕੇ ਗੱਲ ਕਰ ਦੇਈਦੀ ਆ ਏਦਾਂ ਦੀ ਗੱਲ।
ਹੂੰ।
ਮੈਂ ਕਰ ਦੇਣਾ ਕੋਈ ਨਹੀਂ, ਮੈਂ ਵੀ ਸੁਣੀ, ਮੈਨੂੰ ਮਜ਼ਾ ਆਉਣ ਡਿਆ ਵਾ।
ਹੁਣ ਕੀ ਆਂਦੀ ਆ ਹੋਰ?
ਤੂੰ ਜਾ ਕੇ ਖੇਡ ਖੂਡ, ਮਾਮੀ ਨਾਲ ਗੱਲਾਂ ਬਾਤਾਂ ਕਰ।
ਹੁੰਦੀ ਨੀ ਆ?
ਹੈਂ।
ਹੁਣ ਕੀ ਆਂਦੀ ਆ, ਸੈੱਟ ਵਾ ਹੁਣ ਕੋਈ ਗੱਲਬਾਤ ਕਰਦੀ ਤੇ ਨਹੀਂ ਆ?
ਨਹੀਂ, ਗੱਲਬਾਤ ਓਦਾਂ ਥੋੜਾ ਕੀਤੀ ਆ।
ਹੂੰ
ਫਿਰ ਤੁਸੀਂ ਜੋ ਬਾਹਰ ਪੁੱਛਿਆ ਉਹਨੂੰ ਤੇ ਮੈਂ ਉਤੋਂ ਫੇਰ ਪੁੱਛ ਲਿਆ ਉਹਨੂੰ।
ਹੂੰ।
ਕਹਿੰਦੀ ਤੁਸੀਂ ਮੈਨੂੰ ਕੀ ਸਮਝਦੇ ਜੇ ਵੀ ਜਿੱਦਾਂ ਅਸੀਂ ਕਿਤੇ ਹੋਰ ਦੇਸ਼ ਚੋਂ ਆਏ ਆ।
ਨਹੀਂ ਦੇਖ ਚ ਤੇ ਨਹੀਂ ਆਈ, ਚਲੋ ਗੱਲਾਂ ਤੇ ਸਹਿਜ ਸੁਭਾਅ ਪੁੱਛ ਹੀ ਲਈਦੀਆਂ ਵਾ। ਕਈ ਵਾਰ ਕਈ ਸਬਜ਼ੀਆਂ ਪੁੱਛ ਲਈਦੀਆਂ ਵੀ ਅਸੀਂ ਇਸ ਤਰ੍ਹਾਂ ਬਣਾਉਂਦੇ, ਤੁਸੀਂ ਕਿੱਦਾਂ ਬਣਾਉਂਦੇ ਆ, ਗੱਲ ਤੇ ਕਰ ਹੀ ਲਈਦੀ ਆ।
ਨਾ। ਹੂੰ।
ਤੇ ਪਰ ਉਹਨੇ ਇਹ ਵੀ ਗੱਲ ਕਹਿ ਰਹੀ ਜੇ ਭੈਣਾ ਨਿੱਕੀਆਂ ਨਿੱਕੀਆਂ ਗੱਲਾਂ ਦਾ ਇਹਨਾਂ ਦਾ ਵੀ ਸਮਝਣਾ ਵਾ ਕੋ ਤੇ ਫਿਰ ਤੈਨੂੰ ਅਸੀਂ ਇਹ ਵੀ ਗੱਲ ਨਹੀਂ ਪੁੱਛਦੇ।
ਮੈਂ ਕਾਹਤੋਂ ਕਵਾਂ?
ਆਪੇ ਤੂੰ ਆਨੀ ਮੈਨੂੰ ਕਹਿੰਦੀ ਵੀ ਅਸੀਂ ਕਿਤੇ ਦੂਜੇ ਦੇਸ਼ ਚੋਂ ਆਏ ਆ ਤੇ ਉਹ ਗੱਲ ਉਹੀ ਹੋ ਗਈ ਫਿਰ, ਹੋਰ ਕੀ ਆ।
ਹਾਂ, ਮੇਰੇ ਕੋ ਨੀ ਨਾ ਅੱਗੇ ਇੰਨੇ ਜਵਾਬ ਘੜ ਘੜ ਕੇ ਰੱਖੇ ਹੈਗੇ।
ਫਿਰ ਮਨਜੋਤ ਕੋ ਤੇ ਬਥੇਰੇ ਹੀ ਓ। ਉਹ ਤੇ ਗੱਲ ਨੀ ਉਹ ਪੁੰਜੇ ਪੈਣ ਦਿੰਦਾ, ਇੱਥੋਂ ਵੀ ਗਿਆ ਨਾ ਉੱਠ ਕੇ ਏਦਾਂ ਹੀ ਕਰਦਾ ਗਿਆ ਈ ਹਾਸੇ ਬਹਾਨੇ, ਡੈਡੀ ਵੱਲ ਵੀ ਨੀ ਵੇਖਦਾ ਵੀ ਮੈਨੂੰ ਵੀ ਕੀ ਆਖੂਗਾ, ਉਹ ਵਿਚਾਰਾ ਕੁਛ ਬੋਲਦਾ ਨੀ ਫਿਰ ਗਾੜੀ।
ਹੂੰ। ਹੂੰ। ਮੰਮੀ ਮੈਂ ਹੀ ਆ ਜਿਹੜੀ ਇਹਦੇ ਨਾਲ ਕੱਟਣ ਦੀ। ਇਹ ਏਦਾਂ ਹੀ ਕਰਦਾ ਵਾ ਉੱਥੇ ਆਂਢ ਗੁਆਂਢ ਵੀ।
ਓਦਾਂ ਪੁੱਤ ਅਸੀਂ ਤੁਹਾਨੂੰ ਇਹ ਨੀ ਕਹਿੰਦੇ ਵੀ ਤੁਸੀਂ ਚਲ ਜਿਓ, ਆਪਾਂ ਨੀ ਇਹ ਗੱਲ ਕਹਿੰਦੇ। ਓਦਾਂ ਸਾਡੇ ਘਰ ਸਭ ਕੁਛ ਠੀਕ ਠਾਕ ਆ, ਕੋਈ ਗੱਲ ਨੀ ਆ। ਬੇਸ਼ੱਕ ਜਾਣਾ ਤੇ ਮਨਜੋਤ ਫੇਰਾ ਮਾਰ ਆਵੇ ਹਾਂ ਘਰੋਂ ਆਪਣੇ।
ਮੈਂ ਤਾਂ ਕਾਹਲੀ ਪਈ ਆ ਵੀ ਚੱਲੀਏ।
ਸਾਨੂੰ ਉਸ ਤਰ੍ਹਾਂ ਕੋਈ ਦੁੱਪਰਾਰਾ ਨੀ ਗਾ, ਅਸੀਂ ਕਿਹੜਾ ਉਹਨੂੰ ਜ਼ਿਆਦਾ ਖਾਣੇ ਬਣਾ ਬਣਾ ਦੇਣ ਦੇ, ਜੋ ਅਸੀਂ ਖਾਂਦੇ ਉਹੀ ਉਹ ਖਾਣ ਡਿਆ, ਇਹੋ ਜਿਹੀ ਨੀ ਕੋਈ ਗੱਲ ਵੀ।
ਇਹੋ ਜਿਹੀ ਤੇ ਮੰਮੀ ਉਹਨੂੰ ਹੈ ਹੀ ਨੀ ਕੋਈ ਬੋ ਮਜਾਜ।
ਤੇ ਪਰ ਉਹਦੇ ਵੀ ਘਰ ਦੇ ਕਹਿੰਦੇ ਹੋਣਗੇ ਵੀ ਉਹ ਜਾ ਕੇ ਹੀ ਉੱਥੇ ਬਹਿ ਗਿਆ ਵਾ, ਵੀ ਸਾਡੇ ਵੱਲੋਂ ਕਹਿਣਗੇ ਵੀ ਉਹਨਾਂ ਨੇ ਰੱਖਿਆ, ਸਾਨੂੰ ਗਾਲਾਂ ਕੱਢਦੇ ਹੋਣੇ ਆ।
ਕੀ ਪਤਾ।
ਆਹੋ ਤੇ ਚੱਲ ਇੱਕ ਵਾਰ ਫੇਰਾ ਮਾਰ ਆਵੇ, ਕੋਈ ਨੀ ਫੇਰ ਆ ਜਾਵੇ।
ਮੈਂ ਤਾਂ ਫੋਨ ਵੀ ਨੀ ਲਾਇਆ ਉਹਨਾਂ ਨੂੰ।
ਆਇਆ ਨੀ ਫੋਨ ਕੋਈ ਵੀ? ਕੀ ਪਤਾ ਭਾਵੇਂ ਇਹਨੇ ਵੀ ਗੱਲ ਕਰਤੀ ਹੋਵੇ ਮੈਂ ਤਾਂ ਕਰਕੇ ਰਿਹਾ ਵਾਂ ਇੱਥੇ।
ਚੱਲ ਕੋਈ ਗੱਲ ਨੀ ਫਿਰ। ਆ ਨਿਆਣੇ ਨੇ ਵੀ ਚੀਜ਼ਾਂ ਸੁੱਟੀਆਂ ਏਦਾਂ ਹੀ।
ਹਾਂ।
ਆਇਆ ਫੋਨ ਮੰਮੀ ਇਹਨਾਂ ਦਾ?
ਨਹੀਂ, ਅਜੇ ਤੱਕ ਨਹੀਂ ਆਇਆ।
ਲਾਓ ਹਾਂ ਭਲਾ ਤੇ ਪੁੱਛੀਏ ਕੀ ਮਾਹੌਲ ਚੱਲ ਚੱਲਣ ਡਿਆ ਤੇ ਨਾਲੇ ਚੱਲੀਏ ਹੁਣ ਘਰ ਨੂੰ। ਜਾ ਕੇ ਫਿਰ ਸਮਰੀਤ ਦੀ ਵਰਦੀ ਵੁਰਦੀ ਕਰੀਏ ਸੈੱਟ ਤੇ।
ਤੇ ਮਾਹੌਲ ਚਾਲ ਠੀਕ ਹੈ ਨਾ ਉੱਥੇ ਕਿ ਨਾ?
ਇੱਥੇ ਵੀ ਚੱਲ ਠੀਕ ਠਾਕ ਵਾ। ਆ ਤਾਂ ਚੰਗਾ ਹੀ ਹੋਇਆ ਅਮਨ ਨੇ ਆਪਣਾ ਭਰਾ ਬੁਲਾਇਆ ਤੇ ਸਾਰਾ ਕੁਛ ਠੰਡ ਠੰਡੌਲਾ ਹੋਇਆ ਹੀ। ਨਹੀਂ ਤੇ ਪਤਾ ਨਹੀਂ ਕਿੰਨੇ ਕੁ ਦਿਨ ਮੂੰਹ ਵੱਟ ਗਿਆ ਨੂੰ ਤੇ ਆਉਣ ਨੂੰ ਤੁਰੀਆਂ ਫਿਰਨਾ ਹੀ ਇਹਨਾਂ ਨੇ। ਗੱਲ ਵੀ ਏਦਾਂ ਏਦਾਂ ਕਲੀਅਰ ਹੋ ਜਾਏ ਤੇ ਚੰਗੀ ਗੱਲ ਆ।
ਚੱਲ ਵਧੀਆ ਆ, ਫੈਸਲਾ ਹੋ ਗਿਆ ਇਹਨਾਂ ਦਾ।
ਆਹੋ ਵੇ, ਗੱਲ ਕੁਛ ਵੀ ਨੀ।
ਆਹ ਗੱਲ ਗੱਲ ਤੇ ਤਾਂ ਹੈਗੀ ਆ, ਤੁਸੀਂ ਨੱਪ ਤੇ ਲਿਆ ਵਿਚਾਰੀ ਨੂੰ।
ਤੇ ਭਰਾ ਵੀ ਚੰਗਾ ਸੀਗਾ। ਨੱਪਿਆ ਕਾਹਦਾ ਵਾ ਮਨਜੋਤ? ਇੰਨੀਆਂ ਕੁ ਤਾਂ ਗੱਲਾਂ ਆਮ ਹੁੰਦੀਆਂ ਹੀ ਰਹਿੰਦੀਆਂ ਘਰ ਚ, ਆਪਣੇ ਉੱਥੇ ਨਹੀਂ ਹੁੰਦੀਆਂ।
ਤੁਸੀਂ ਸਾਰਾ ਟੱਬਰ ਇੱਕ ਪਾਸੇ, ਇਕੱਲੀ ਇੱਕ ਪਾਸੇ।
ਲੈ ਮੈਂ ਤੇ ਉਹਦੇ ਨਾਲ ਹੀ ਖਲੋਨੀ ਆ।
ਤੂੰ ਵੀ ਉੱਤੋਂ ਉੱਤੋਂ ਹੀ ਉਹਦੇ ਵੱਲ ਵਿੱਚ ਉਹਦਾ ਆਪਣੇ ਮਾਂ ਪਿਓ ਦਾ ਹੀ ਆਉਂਦਾ ਸੀ, ਭੈਣ ਦਾ ਹੀ ਰਖਾਉਂਦਾ ਸੀ।
ਕਿੱਥੋਂ? ਉਹਨਾਂ ਦਾ ਤਾਂ ਨਹੀਂ ਹੁੰਦਾ। ਮੈਂ ਤੇ ਸੁੱਖ ਨੂੰ ਵੀ ਸਮਝਾਉਣੀ ਸੀ ਵੱਖਰਾ, ਮੰਮੀ ਨੂੰ ਵੀ ਸਮਝਾਉਣੀ ਸੀਗੀ, ਤੇ ਡੈਡੀ ਤੇ ਚੱਲ ਅੱਗੇ ਹੀ ਨਹੀਂ ਏਡੀ ਕੋਈ ਗੱਲ ਕਰਦਾ।
ਚੱਲ ਠੀਕ ਆ, ਚੱਲ ਲਿਆ ਚਾਹ ਪਾਣੀ ਖਾਣ ਪੀਣ ਨੂੰ ਲਿਆ ਕੋ ਤੇ ਚੱਲੀਏ ਫਿਰ, ਕੀ ਕਰਨਾ ਇੱਥੇ।
ਚੱਲੀਏ ਫਿਰ ਹਨਾ?
ਹਾਂ।
ਆਹੋ, ਕਿ ਫਿਰ ਜ਼ਿਆਦਾ ਦਿਨ ਵੀ ਰਿਹਾ ਨੀ ਚੰਗੇ ਲੱਗੀਦਾ ਐਵੇਂ। ਹੁਣ ਤੇ ਇੱਥੇ ਠੰਡ।
ਤੇ ਯਾਰ ਅਸੀਂ ਉਦਾਂ ਰਹਿਣ ਡੇ ਆ, ਅਸੀਂ ਘਰੋਂ ਕੱਢੇ ਆ। ਇਹਨਾਂ ਦੀ ਮਜਬੂਰੀ ਕਰਕੇ ਰਹੇ ਆਪਾਂ।
ਚਲ ਕੋਈ ਨੀ, ਹੁਣ ਨੀ ਆਪਾਂ ਨੂੰ ਕੋਈ ਮਜਬੂਰੀ ਹੈਗੀ।
ਤੂੰ ਕਿੱਦਾਂ ਕਹਿੰਦੀ ਆ, ਮੈਂ ਬਦੋ ਬਦੀ ਰਹਿਣ ਡਿਆ ਨਾ।
ਮੈਂ ਕਦੋਂ ਕਿਹਾ? ਮੈਂ ਤਾਂ ਇੰਨਾ ਹੀ ਕਿਹਾ ਵੀ ਆਪਣੇ ਘਰ ਚੱਲੀਏ ਆਪਾਂ।
ਚੰਗੇ ਨਹੀਂ ਲੱਗੀਦਾ। ਹੱਦ ਹੋ ਗਈ ਤੇਰੇ ਵਾਲੀ ਵੀ।
ਮੈਨੂੰ ਤੇ ਓਦਾਂ ਹੀ, ਮੈਂ ਜੇ ਇੱਥੇ ਹੁੰਨੀ ਮੈਨੂੰ ਉੱਥੇ ਦੀ ਖਿੱਚ ਪੈਂਦੀ ਆ ਵੀ ਉੱਥੇ ਕੰਮ ਰੁਕਣ ਡੇ ਆ, ਤੇ ਨਾਲੇ ਦੀਦੀ ਕੀ ਕਹੂਗੀ। ਜੇ ਮੈਂ ਉੱਥੇ ਹੁੰਨੀ ਆ ਮੈਨੂੰ ਇੱਥੇ ਦੀ ਖਿੱਚ ਪੈਂਦੀ।
ਤਾਂ ਮੁੜ ਕੇ ਦੂਜੇ ਦਿਨ ਤੂੰ ਫੇਰ ਹੁੰਦਾ ਝੋਲਾ ਚੱਕ ਕੇ ਮੈਂ ਚੱਲੀ ਪੇਕੇ, ਚੱਲੀ ਪੇਕੇ।
ਉਹੀ ਤੇ ਗੱਲ ਕਹੀ ਜਾਂਦੀ ਆ ਵੀ ਜੇ ਮੈਂ ਉੱਥੇ ਹੁੰਨੀ ਤੇ ਇੱਥੇ ਦੀ ਖਿੱਚ ਪੈਣ ਲੱਗ ਪੈਂਦੀ ਆ।
ਯਾਰ ਜਿਹਨੇ ਆਪਣਾ ਘਰ ਵਸਾਉਣਾ ਹੁੰਦਾ ਵਾ ਨਾ, ਉਹ ਆਪਣੇ ਘਰ ਹੀ ਰਹਿੰਦੇ ਆ।
ਚਲੋ ਫਿਰ ਆਪਾਂ ਆਪਣੇ ਘਰ ਹੀ ਚੱਲਾਂਗੇ।
ਹੁਣ ਭੁੱਖੇ ਖੜਨਾ ਵਾ?
ਮੈਂ ਫਿਰ
ਖਾਣ ਪੀਣ ਲਈ ਲਿਆ ਕੋ।
ਪਹਿਲਾਂ ਕੱਪੜੇ ਨਾ ਕਰਨਾ, ਚਾਹ ਤੇ ਬਣਾਉਣ ਦੀ ਆ ਦਮਨ।
ਚਾਹ ਨੂੰ ਚਾਹ ਫੜਾ ਦੇ ਮੈਨੂੰ।
ਚੱਲ ਠੀਕ ਆ।
ਏਦਾਂ ਕਿੱਦਾਂ ਜਾਊਂਗਾ ਮੈਂ? ਲੜਾਈ ਅਜੇ ਹਟੀ ਨਹੀਂ, ਲੜਾਈ ਤੇ ਮੈਂ ਪਾਊਂਗਾ। ਤੂੰ ਆਪ ਹੀ ਕਹਿਣਾ ਰਹਿ ਇੱਥੇ। ਆ ਲੈਂਦੇ ਅਮਨ ਤੇ ਨਾ ਪੰਪੋ ਨੂੰ ਵੀ।
ਭਾਈ ਜੀ ਇੱਥੇ ਬੈਠੇ ਇਕੱਲੇ?
ਆਹ।
ਹਲੋ ਚਾਹ।
ਕਰ ਲਿਆ ਰੋਟੀ ਪਾਣੀ?
ਹਾਂਜੀ, ਬਸ ਲੱਗੀ ਆ।
ਬਹਿ ਜਾ ਇੱਕ ਮਿੰਟ।
ਕੀ ਹੋਇਆ ਭਾਜੀ?
ਉਦਾਂ ਹੀ, ਤੂੰ ਤਾਂ ਮੇਰੇ ਨਾਲ ਬੋਲਦੀ ਨਹੀਂ ਆ।
ਨਹੀਂ ਨਹੀਂ ਭਾਜੀ, ਓਦਾਂ ਹੀ ਕੰਮ ਕਾਰ ਨਹੀਂ ਮੁੱਕਦੇ।
ਤੇ ਜੇ ਮਾੜਾ ਮੋਟਾ ਮਜ਼ਾਕ ਕਰ ਲੈ ਤੇ ਮਜ਼ਾਕ ਤਾਂ ਬਣਦਾ ਵੀ ਸਾਲੀ ਦਾ ਬਣਦਾ, ਸਾਲਿਆਂ ਨੇ ਬਣਦਾ, ਤੂੰ ਗੁੱਸਾ ਕਰਕੇ ਬਹਿ ਗਈ।
ਨਹੀਂ ਨਹੀਂ ਭਾਜੀ, ਮੈਨੂੰ ਕਾਹਦਾ ਗੁੱਸਾ, ਕੋਈ ਗੱਲ ਨਹੀਂ।
ਇਹੋ ਤੇ ਰਿਸ਼ਤੇ ਹੁੰਦੇ ਹਾਸੇ ਮਜ਼ਾਕ ਵਾਲੇ।
ਹਾਂਜੀ ਹਾਂਜੀ, ਕੋਈ ਨਹੀਂ।
ਨਾ ਤੇ ਤੂੰ ਕਿੰਨਾ ਕੁ ਪੜ੍ਹੀ ਪੁੜੀ?
ਕਿਉਂ ਭਾਜੀ, ਤੁਹਾਨੂੰ ਨਹੀਂ ਪਤਾ?
ਉਹ ਫੇਰ ਵੀ ਦਿਮਾਗ ਚੋਂ ਨਿਕਲ ਜਾਂਦਾ ਕਈ ਵਾਰੀ।
ਮੈਂ ਗ੍ਰੈਜੂਏਸ਼ਨ ਕੀਤੀ। ਕਿਉਂ, ਕੀ ਹੋਇਆ?
ਪਾਸਪੋਰਟ ਬਣਿਆ ਤੇਰਾ?
ਪਾਸਪੋਰਟ ਨਹੀਂ।
ਇੰਨਾ ਪੜ੍ਹ ਲਿਖ ਕੇ ਵੀ ਤਾਂ ਪਾਸਪੋਰਟ ਨਹੀਂ ਬਣਾਇਆ?
ਮੈਂ ਕਦੇ ਸੋਚਿਆ ਹੀ ਨਹੀਂ ਬਾਹਰ ਜਾਣ ਬਾਰੇ, ਪਾਸਪੋਰਟ ਕੀ ਕਰਨਾ ਜਦ ਜਾਣਾ ਹੀ ਨਹੀਂ ਤੇ।
ਤੇ ਜੇ ਬਾਹਰ ਨਹੀਂ ਜਾਣਾ ਤੇ ਘਰ ਵਾਲਾ ਬਾਹਰ ਵਾਲਾ ਕਿਉਂ ਲੱਭ ਲਿਆ?
ਕਿਉਂ, ਕੀ ਹੋਇਆ? ਉਹ ਤੇ ਚੱਲ ਮੰਮੀ ਹੋਣਾ ਨੇ ਰਿਸ਼ਤਾ ਕਰਤਾ ਮੇਰਾ, ਹੁਣ ਮੈਨੂੰ ਕੀ ਸੀ, ਮੈਂ ਬਾਹਰ ਥੋੜੀ ਜਾਣਾ ਸੀ।
ਤੇ ਇੰਨਾ ਪੜ੍ਹ ਲਿਖ ਕੇ ਤੇ ਤੂੰ ਆ ਟੱਬਰ ਦੀ ਰੋਟੀ ਪਕਾਉਣਾ ਹੀ ਆ।
ਤੇ ਹੁਣ ਭਾਜੀ ਵਿਆਹ ਹੋਇਆ ਆ ਤੇ ਕੰਮ ਕਾਰ ਤੇ ਕਰਨੇ ਹੀ ਪੈਣੇ ਆ।
ਕੰਮ ਕਾਰ ਉਹਨਾਂ ਵਾਸਤੇ ਹੁੰਦੇ ਜਿਹੜੀ ਵਿਚਾਰੀਆਂ ਪੜ੍ਹੀਆਂ ਲਿਖੀਆਂ ਨਹੀਂ ਹੁੰਦੀਆਂ, ਉਹਨਾਂ ਨੂੰ ਘਰ ਦੇ ਕੰਮ ਕਰਨੇ ਪੈਂਦੇ ਹਨ। ਜਿਹੜੀ ਬੰਦੇ ਪੜ੍ਹਿਆ ਲਿਖਿਆ ਵਾ, ਉਹ ਬੰਦਾ ਆਪਣਾ ਹੱਕ ਲੈ ਸਕਦਾ ਕਿ ਨਹੀਂ? ਜਾਂ ਤੂੰ ਨੌਕਰੀ ਕਰ ਲਾ, ਤੇ ਜਿਹੜਾ ਘਰ ਵਾਲਾ ਤੇਰਾ ਬਾਹਰ ਆ ਤੇ ਉੱਥੇ ਬਾਹਰ ਚੱਲ ਲੱਗ ਜਾ।
ਆਹੋ ਭਾਜੀ, ਗੱਲ ਤੇ ਇਹ ਵੀ ਸਹੀ ਆ। ਮੈਂ ਅੱਜ ਕਦੀ ਸੋਚਿਆ ਨਹੀਂ ਬਾਹਰ ਜਾਣ ਬਾਰੇ।
ਤਾਂ ਇੱਥੇ
ਮੈਂ ਤਾਂ ਪੜ੍ਹਦੀ ਸੀ ਤੇ ਘਰਦਿਆਂ ਨੇ ਰਿਸ਼ਤਾ ਲੱਭ ਕੇ ਤੇ ਵਿਆਹ ਕਰਤਾ।
ਤੇਰਾ ਮਕਸਦ ਇਹ ਹੀ ਆ ਕਿ ਵਿਆਹ ਕਰਾ ਕੇ ਤੇ ਬਾਅਦ ਰੋਟੀਆਂ ਪਕਾਉਣੀਆਂ ਜਾਂਦੀਆਂ।
ਭਾਜੀ ਨਹੀਂ, ਮੈਨੂੰ ਤੇ ਬੜਾ ਸ਼ੌਂਕ ਸੀ ਓਦਾਂ ਕਿ ਪੜ੍ਹ ਲਿਖ ਕੇ ਤੇ ਚੱਲ ਕੋਈ ਸਰਕਾਰੀ ਨੌਕਰੀ ਕਰ ਲੂੰਗੀ, ਪਰ ਘਰਦਿਆਂ ਨੇ ਰਿਸ਼ਤਾ ਕਰਤਾ, ਫਿਰ ਵਿਆਹ ਹੋ ਗਿਆ ਤੇ ਹੁਣ ਘਰ ਦੇ ਨੀ ਸਿਆਪੇ ਮੁੱਕਦੇ।
ਤੇ ਜੇ ਰੋਟੀ ਪਾਣੀ ਕਰਨਾ ਹੈ ਤਾਂ ਤੂੰ ਐਵੇਂ ਪੜ੍ਹਾਈ ਵਾਸਤੇ ਗਾਲੇ ਆ ਟਾਈਮ ਇੰਨਾ ਕਿਤਾਬਾਂ ਨਾਲ ਮੱਥਾ ਮਾਰਿਆ।
ਆਹੋ ਭਾਜੀ, ਇਹ ਤੇ ਗੱਲ ਓਦਾਂ ਸਹੀ ਆ ਤੁਹਾਡੀ।
ਜਿਹੜੀ ਪੜ੍ਹੀ ਲਿਖੀ ਕੁੜੀ ਹੁੰਦੀ ਉਹ ਤਾਂ ਕਈ ਕੁਛ ਸੋਚਦੀ ਆ ਆਪਣੇ ਫਿਊਚਰ ਬਾਰੇ।
ਇਹ ਤੇ ਹੈ ਭਾਜੀ, ਮੈਨੂੰ ਤੇ ਆਪ ਆਪਣੇ ਨਾ ਸਰਟੀਫਿਕੇਟ ਦੇਖ ਕੇ ਤੇ ਗੁੱਸਾ ਬੜਾ ਚੜਦਾ ਕਿ ਇੰਨੀ ਮਿਹਨਤ ਵੀ ਕੀਤੀ ਤੇ ਓਦਾਂ ਹੀ ਪਏ ਆ, ਕੋਈ ਫਾਇਦਾ ਵੀ ਨਹੀਂ ਹੋਇਆ ਹੁਣ।
ਤੇ ਹੋਰ ਉਹ ਕਰਨ ਪਏ, ਉਹ ਇੱਕ ਥਾਂ ਤੇ ਮਿੱਟੀ ਆ ਤੇ।
ਮਿੱਟੀ ਆ ਭਾਜੀ, ਹੋਰ ਕੀ ਆ।
ਤੇ ਤੂੰ ਪਹਿਲਾਂ ਬਣਾ ਆਪਣਾ ਪਾਸਪੋਰਟ ਤੇ ਮੁੜ ਕੇ ਤਿਆਰੀ ਖਿੱਚ ਬਾਹਰ ਬੂਰ ਦੀ।
ਕੋਈ ਨੀ, ਮੈਂ ਕਰਦੀ ਆ ਚਰਨਜੀਤ ਨਾਲ ਗੱਲ।
ਮੈਂ ਕਿਹਾ ਬਾਹਰ ਦੀ ਲਾਈਫ ਕਿੰਨੀ ਵਧੀਆ ਉੱਥੇ।
ਆਹੋ ਭਾਜੀ, ਉਹ ਤੇ ਹੈ ਹੀ ਆ।
ਬੀਚਾਂ ਬੂਚਾਂ ਤੇ ਘੁੰਮਣਾ, ਬੰਦਾ ਆਪਣੀ ਮਰਜ਼ੀ ਨਾਲ ਉੱਠੇ ਸੌਵੇਂ, ਜੋ ਮਰਜ਼ੀ ਕਰੇ।
ਤੇ ਹੋਰ ਕੀ ਭਾਜੀ, ਮੇਰੀਆਂ ਤਾਂ ਸਾਰੀਆਂ ਸਹੇਲੀਆਂ ਬਾਹਰ ਹੀ ਆ ਤੇ ਮੈਨੂੰ ਦੇਖ ਦੇਖ ਕੇ ਉਹਨਾਂ ਦੇ ਸਟੇਟਸ ਤੇ ਮੈਨੂੰ ਬੜੇ ਹੋਲ ਪੈਂਦੇ ਵੀ ਹਾਏ ਮੈਂ ਇੱਥੇ ਬੈਠੀ ਆ ਤੇ ਉਹ ਕਿੱਦਾਂ ਅਗਲੀਆਂ ਘੁੰਮਦੀਆਂ ਫਿਰਦੀਆਂ।
ਅੱਜ ਦੇ ਤੂੰ ਚੂੜਾ ਪਾਇਆ ਵਾ ਤੇ ਦਸੇ ਇੱਕ ਮਹੀਨੇ ਠਹਿਰ ਕੇ ਤੈਨੂੰ ਛਟਾਉਣਾ ਨਾ ਗੋਹਾ ਗੂਆ ਤੇਰੇ ਕੋਲ।
ਗੋਹਾ?
ਤੇ ਹੋਰ ਧਾਰਾਂ ਤੂੰ ਕੱਢਣੀਆਂ, ਗੋਹਾ ਤੂੰ ਸੁੱਟਣਾ ਕਿ ਨਹੀਂ ਸੁੱਟਣਾ?
ਨਾ ਭਾਜੀ, ਮੈਂ ਤੇ ਨੀ ਆ ਕੰਮ ਨਾ ਤੇ ਕਦੀ ਕੀਤੇ ਤੇ ਨਾ ਹੀ ਮੈਂ ਕਰਨੇ ਆ।
ਤੇ ਜਿਹੜੇ ਕੰਮਾਂ 'ਚ ਤੂੰ ਪੈ ਗਈ ਤੇ ਕਰਨੇ ਪੈਣੇ ਹੁਣ, ਜੇ ਤੂੰ ਬਾਹਰ ਨਾ ਗਈ ਤੇ। ਸੁੱਖ ਲੈਣ ਦੀ ਨਹੀਂ ਯਾਰ ਇੱਥੇ। ਘਰ ਵਾਲਾ ਬਾਹਰ ਵਾ, ਉਹ ਪੇਕੇ ਰਹਿਣ ਡਈ ਆ ਮਜ਼ੇ ਨਾਲ। ਇੱਥੇ ਜਾਂਦੀ ਤਿਆਰ ਹੋ ਕੇ ਨੌਕਰੀ ਕਰਨ, ਉਹਨੂੰ ਵੀ ਤਨਖਾਹ ਨਾ ਭਾਵੇਂ 10,000 ਮਿਲੇ ਜਾਂ 5,000 ਮਿਲੇ, ਫਿਰ ਕੀ ਆ, ਖਰਚਾ ਤੈਨੂੰ ਬਾਹਰੋਂ ਆਈ ਜਾਂਦਾ। ਉਹ ਤਾਂ ਬਸ ਫਨ ਕਰਨ ਜਾਂਦੀ ਆ।
ਆਹੋ ਭਾਜੀ, ਗੱਲ ਤੇ ਤੁਹਾਡੀ ਓਦਾਂ ਸਹੀ ਆ।
ਉਹਦੀ ਕਿਹੜੀ ਵੇਲਣੇ ਦੀ ਬਾਂਹ ਆਈ ਆ ਕਿ ਉਹਨੂੰ ਨੌਕਰੀ ਕਰਨ ਦੀ ਇੰਨੀ ਲੋੜ ਵਾ।
ਨਹੀਂ, ਮੈਂ ਕੋਈ ਗੱਲ ਨਹੀਂ, ਹੁਣ ਕਰਦੀ ਮੈਂ ਚਰਨਜੀਤ ਨਾਲ ਗੱਲ।
ਚਰਨਜੀਤ ਨਾਲ ਗੱਲ ਕੀ ਕਰਨੀ ਆ, ਇੱਥੇ ਕਹਿ ਇਹਨਾਂ ਨੂੰ ਕਿ ਮੈਨੂੰ ਪਾਸਪੋਰਟ ਬਣਾ ਕੇ ਦਿਓ।
ਨਹੀਂ, ਮੈਂ ਪਹਿਲਾਂ ਇਹਨਾਂ ਨਾਲ ਤੇ ਗੱਲ ਕਰ ਲਵਾਂ, ਐਵੇਂ ਫਿਰ ਮੈਨੂੰ ਬਾਅਦ ਵਿੱਚ ਕਹੂਗੇ। ਤੇ ਨਾਲੇ ਭਾਜੀ ਉਹ ਪਾਸਪੋਰਟ ਬਣਾਉਣਾ, ਪਾਸਪੋਰਟ ਦਾ ਤੇ ਓਦਾਂ ਕੋਈ ਗੱਲ ਨਹੀਂ ਆ, ਮੈਂ ਭਰਾ ਆਪਣੇ ਨੂੰ ਕਹਿਣਾ, ਉਹਨੇ ਤੇ ਝੱਟ ਹੀ ਬਣਵਾ ਦੇਣਾ।
ਡਾਕੂਮੈਂਟ ਤੇ ਸਾਡੇ ਇੱਥੇ ਲੱਗਣੇ ਆ, ਇੱਥੇ ਦੇ ਲੱਗਣੇ ਆ ਸਾਰੇ। ਭਰਾ ਤੇਰਾ ਕੀ ਕਰੂਗਾ? ਜੇ ਸਾਇੰਸ ਨੂੰ ਕਰਨਗੇ ਤੇ ਫੇਰ ਹੀ ਆ। ਤੇ ਚਰਨਜੀਤ ਨੇ ਕੀ ਕਹਿਣਾ ਕਿ ਜੇ ਤੂੰ ਚਲ ਗਈ ਉੱਥੇ, ਉਹਦਾ ਖਰਚਾ ਹੋ ਜਾਣਾ ਉੱਥੇ।
ਨਹੀਂ, ਚਰਨਜੀਤ ਨੂੰ ਤੇ ਮੈਂ ਮਨਾ ਲੂੰਗੀ, ਘਰ ਦੇ ਮੰਨ ਜੂਗੇ।
ਤੇਰਾ ਹੱਥ ਵਾਸੀ ਆ, ਤੂੰ ਹੀ ਮਨਾਉਣਾ ਵਾ।
ਕਰਦੀ ਆ ਫਿਰ ਭਾਜੀ ਕੁਛ ਗੱਲ ਤੇ ਓਦਾਂ ਤੁਸੀਂ ਮੈਨੂੰ ਸਹੀ ਕਹੀ ਆ।
ਜੇ ਨਹੀਂ ਮੰਨਦੇ ਲੜਾਈ ਪਾ ਕੇ ਬਣਾ ਲਾ, ਫਿਰ ਕੀ ਆ?
ਏਦਾਂ ਹੀ ਕਰਨਾ।
ਜਿੱਥੇ ਹੱਕ ਨਾ ਨਾ ਮਿਲੇ ਉੱਥੇ ਹੱਕ ਲੈਣਾ ਪੈਂਦਾ ਵਾ।
ਕੋਈ ਗੱਲ ਨਹੀਂ ਭਾਜੀ, ਇਹੀ ਕੰਮ ਕਰਦੀ ਹੁਣ ਮੈਂ। ਆਹ ਤੇ ਤੁਸੀਂ ਮੈਨੂੰ ਚੰਗੀ ਸਲਾਹ ਦਿੱਤੀ ਓਦਾਂ।
ਤੇ ਮੈਂ ਕਿਹੜਾ ਮਾੜਾ ਵਾਂ, ਮੇਰੇ ਕੋਲ ਲੋਕੀ ਸਲਾਹ ਦੂਰ ਦੂਰ ਲੈਣ ਆਉਂਦੇ ਆ। ਤੂੰ ਪਤਾ ਨੀ ਕੀ ਮੈਂ ਸੋਚਦੀ ਮੇਰੇ ਬਾਰੇ।
ਕੋਈ ਨਹੀਂ ਭਾਜੀ, ਮੈਂ ਫਿਰ ਅੱਜ ਹੀ ਕਰਦੀ ਆ ਡੈਡੀ ਹੋਣਾ ਨਾਲ ਗੱਲ।
ਆਹ ਕਰਕੇ।
ਆਹੋ ਕਰਦੀ ਆ ਮੈਂ ਭਾਜੀ, ਕੋਈ ਨਹੀਂ।
ਹਾਂ, ਮੇਰਾ ਨਾਂ ਨਾ ਲਈ ਪਰ ਕਿ ਮੈਂ ਕਿਹਾ ਵਾ।
ਕਿਉਂ ਭਾਜੀ?
ਲੈ।
ਤੁਸੀਂ ਦੱਸਿਆ ਤੇ ਮੈਂ ਦੱਸਣਾ ਨਹੀਂ ਵੀ ਇੰਨੀ ਚੰਗੀ ਸਲਾਹ ਦਿੱਤੀ ਮੈਨੂੰ।
ਉਹਨਾਂ ਕਹਿਣਾ ਕਈ ਰੋਟੀਆਂ ਪਕਾਉਣ ਵਾਸਤੇ ਲਿਆਂਦੀ ਆ ਤੇ ਜਵਾਈ ਸਾਡੇ ਨਹੁੰ ਭੂਏ ਚਾੜਦੀ ਆ। ਪਕਾ ਰੋਟੀਆਂ ਇੱਥੇ, ਮੈਨੂੰ ਕੀ ਆ, ਲੈ ਦੇ ਨਾ।
ਚਲ ਕੋਈ ਨਹੀਂ ਭਾਜੀ, ਤੁਸੀਂ ਨਾ ਟੈਨਸ਼ਨ ਲਓ। ਨਹੀਂ, ਮੈਂ ਨਹੀਂ ਲੈਂਦੀ ਤੁਹਾਡਾ ਨਾਮ।
ਮੈਂ ਉਸ ਵੇਲੇ ਕਹਿਣਾ ਮੈਂ ਨਹੀਂ ਕਿਹਾ।
ਨਹੀਂ ਕੋਈ ਨਹੀਂ, ਮੈਂ ਨਹੀਂ ਲੈਂਦੀ ਤੁਹਾਡਾ ਨਾਮ। ਮੈਂ ਕਰਦੀ ਹੁਣੀ ਡੈਡੀ ਹੋਣਾ ਨਾਲ ਗੱਲ।
ਹਾਂ, ਤੂੰ ਆਪਣੇ ਦਿਮਾਗ ਤੋਂ ਲੈ ਕੇ ਮੈਂ ਇੰਨੀ ਪੜ੍ਹੀ ਲਿਖੀ ਮੈਂ ਤਾਂ
ਆਹੋ। ਆਹ ਤੇ ਮੈਨੂੰ ਪਤਾ ਹੀ ਨਹੀਂ ਸੀ ਭਾਜੀ, ਇਹਨਾਂ ਨੇ ਮੇਰੇ ਤੋਂ ਮੁੜ ਕੇ ਗੋਹਾ ਵੀ ਸੁਟਾਉਣਾ ਆ। ਮੈਂ ਤੇ ਨਹੀਂ ਕਦੀ ਵੀ ਸੁੱਟਣਾ, ਮੈਂ ਪਹਿਲਾਂ ਹੀ ਤੁਰ ਜਾਣਾ, ਮੈਂ ਚੱਲ ਜਾਣਾ ਬਾਹਰ।
ਆ ਤੇ ਇਹ 6 ਮਹੀਨੇ ਹੀ ਆ ਚੂੜਾ, ਬਸ ਮੁੜ ਕੇ ਬਹੁਤ ਉੱਠਣਾ ਵਾ।
ਨਹੀਂ ਨਹੀਂ ਭਾਜੀ, ਕੋਈ ਨਹੀਂ, ਮੈਂ ਕਰਦੀ ਗੱਲ।
ਇੱਥੇ ਲੜਾਈ ਨਹੀਂ ਪੈਂਦੀ ਇੱਥੇ। ਮੈਂ ਤੇ ਪਾ ਦੂੰ ਵੱਡੇ ਵੱਡੇ ਨਾਲ ਲੜਾਈ। ਇਹ ਤੇ ਮੈਨੂੰ ਰਾਜਨੀਤੀ 'ਚ ਮੌਕਾ ਨਹੀਂ ਮਿਲ ਰਿਹਾ। ਮੈਂ ਤੇ ਸਿੱਧਾ ਹੀ ਬਣਿਆ ਭਗਵੰਤ ਮਾਨ ਵਾਂਗੂ ਮੁੱਖ ਮੰਤਰੀ ਮਿੰਟਾਂ 'ਚ। ਅਜੇ ਨਹੀਂ ਜਾਂਦੇ ਆਪਾਂ, ਅੱਜ ਰਾਤ ਰਹਿੰਦੇ ਅਜੇ। ਮਨਪ੍ਰੀਤ, ਮੰਮੀ ਦਾ ਫੋਨ ਆਇਆ, ਕਹਿੰਦੇ ਕੱਲ ਨੂੰ ਆਇਓ। ਆ ਗਈ ਦਾ ਪਤਾ ਨਾ। ਠੀਕ ਮੰਮੀ, ਕੋਈ ਗੱਲ ਨਹੀਂ, ਕੱਲ ਨੂੰ ਆ ਜਾਂਗੇ, ਬਾਏ।
ਗੱਲ ਕਰਾਓ ਮੇਰੀ ਮੰਮੀ ਨਾਲ।
ਫੋਨ ਕਰਤਾ, ਉਹ ਕਿਤੇ ਗਏ ਜ਼ਰੂਰੀ ਕੰਮ ਆ ਤੇ ਬੈਠੇ ਕਿਤੇ। ਉਹ ਕਹਿੰਦੇ ਟਾਈਮ ਕੱਢ ਕੇ ਤੈਨੂੰ ਫੋਨ ਲਾਇਆ ਤੇ ਮੈਂ ਕਿਹਾ ਅਸੀਂ ਤਾਂ ਆਉਣ ਲੱਗੇ ਸੀ। ਉਹ ਕਹਿੰਦੇ ਆਪਾਂ ਘਰ ਜਿੰਦੇ ਵੱਜੇ ਆ, ਚਾਬੀ ਨਾਲ ਲੈ ਗਏ ਆ।
ਤੇ ਮੈਂ ਸਾਰੇ ਕੱਪੜੇ ਇਕੱਠੇ ਕਰਦੀ ਫਿਰਦੀ ਆ।
ਉਹ ਕਹਿੰਦੇ ਉਹਨੂੰ ਚੇਤਾ ਨਹੀਂ ਰਿਹਾ ਚਾਬੀ ਦੇਣ ਦਾ ਕਿਸੇ ਨੂੰ, ਤੇ ਚਾਬੀ ਨਾਲ ਲੈ ਗਏ ਆ।
ਮੰਮੀ ਉਹਨਾਂ ਦੇ ਵੀ ਨਾ ਕੰਮ ਨਿਆਰੇ ਹੀ ਆ।
ਉਹ ਯਾਰ ਗਵਾਂਢੋਂ ਗਈ ਆ, ਬੱਸ ਬੁੱਸ ਗਈ ਉਹ ਦਰਬਾਰ ਸਾਹਿਬ ਤੋਂ ਮੱਥਾ ਟੇਕਣ ਚਲ ਗਏ ਹਰਿਆਣੇ।
ਹਾਂ। ਚਲ ਕੋਈ ਨਹੀਂ, ਫਿਰ ਤੇ ਬਾਬੇ ਦੇ ਘਰ ਗਈ।
ਆ ਤੇ ਰਾਤ ਨੂੰ 12-1 ਵੱਜ ਜਾਣਾ ਤੇ ਆਪਾਂ ਕਿਤੇ ਵੀ ਧੱਕੇ ਖਾਵਾਂਗੇ।
ਚੱਲ ਫਿਰ ਕੱਲ ਨੂੰ ਚੱਲ ਜਾਂਗੇ।
ਆਹ ਕੱਲ ਨੂੰ ਜਾਂਦੇ ਆ।
ਚੱਲ ਮੈਂ ਹੁਣ ਕੱਪੜੇ ਪਾ ਲਏ ਆ, ਜਦੋਂ ਮਰਜ਼ੀ ਤੁਰ ਪਾ।
ਮੇਰਾ ਤਾਂ ਆਪ ਜੀ ਕਰਨ ਡਿਆ ਵੀ ਚੱਲ ਜੀਏ ਘਰ ਅੰਦਰ ਦਾ ਕਿੰਨਾ ਕੰਮ ਪਿੱਛੇ ਪੈਣ ਡਿਆ ਵਾ।
ਸਹੀ ਗੱਲ ਵਾ ਕਿ।
ਤੇ ਹੋਰ ਇੱਕ ਤੇਰੇ ਪੇਕੇ ਦਾ ਘਰ ਵਸਾਉਣ ਵਾਸਤੇ ਮੈਨੂੰ ਕਿੰਨਾ ਕੁ ਕਰਨਾ ਪੈਣ ਡਿਆ।